ਅਜੇ ਕੁਝ ਹੀ ਮਹੀਨੇ ਹੋਏ ਸਨ ਮੈਨੂੰ ਇਸ ਅਪਾਰਟਮੈਂਟ ਵਿੱਚ ਆਏ ਹੋਏ ਅਤੇ ਇਹ ਅਪਾਰਟਮੈਂਟ ਬਹੁਤ ਹੀ ਸ਼ਾਨਦਾਰ ਅਪਾਰਟਮੈਂਟ ਸੀ, ਕਿਉਂਕਿ ਇਹ 15 ਮੰਜ਼ਲਾ ਸੀ। ਇਹ ਅਪਾਰਟਮੈਂਟ ਦੇਖਣ ਵਿੱਚ ਹੀ ਅਪਾਰਟਮੈਂਟ ਸੀ, ਪਰ ਇਸ ਦੇ ਅੰਦਰ ਦੇ ਫਲੈਟ ਕਿਸੇ ਬੰਗਲੇ ਤੋਂ ਘੱਟ ਨਹੀਂ ਸਨ। ਮੈਂ ਇੱਥੇ ਇੱਕ ਨੌਵੀਂ ਕਲਾਸ ਦੇ ਲੜਕੇ ਨੂੰ ਟਿਊਸ਼ਨ ਪੜ੍ਹਾਉਣ ਜਾਂਦੀ ਸੀ, ਕਿਉਂਕਿ ਇਹ ਬਹੁਤ ਹੀ ਸੁਰੱਖਿਅਤ ਇਲਾਕਾ ਸੀ ਅਤੇ ਇਮਾਰਤ ਵੀ ਬਹੁਤ ਵਧੀਆ ਬਣੀ ਹੋਈ ਸੀ। ਇੱਥੇ ਰਹਿਣ ਵਾਲੇ ਲਗਭਗ ਸਾਰੇ ਹੀ ਲੋਕ ਅਮੀਰ ਘਰਾਂ ਦੇ ਨਾਲ ਸੰਬੰਧ ਰੱਖਦੇ ਸਨ। ਉਸ ਬੱਚੇ ਦੀ ਮਹੀਨੇ ਦੀ ਫੀਸ ਮੈਂ ਉਸ ਦੀ ਮਾਂ ਤੋਂ 25,000 ਮੰਗੀ ਸੀ। ਮੈਨੂੰ ਲੱਗ ਰਿਹਾ ਸੀ ਕਿ ਉਹਨਾਂ ਨੂੰ ਕੁਝ ਜ਼ਿਆਦਾ ਹੀ ਫੀਸ ਦੱਸ ਦਿੱਤੀ ਹੈ, ਪਰ ਮੈਨੂੰ ਹੈਰਾਨੀ ਉਸ ਸਮੇਂ ਹੋਈ ਜਦੋਂ ਉਸ ਦੀ ਮਾਂ ਨੇ ਕੋਈ ਵੀ ਇਤਰਾਜ਼ ਨਹੀਂ ਕੀਤਾ ਅਤੇ ਜਲਦੀ ਨਾਲ ਹਾਮੀ ਭਰ ਦਿੱਤੀ। ਮੈਂ ਤਾਂ ਹੈਰਾਨੀ ਨਾਲ ਉਸ ਔਰਤ ਨੂੰ ਦੇਖਣ ਲੱਗੀ। ਮੈਂ ਇੰਗਲਿਸ਼ ਵਿੱਚ MA ਕੀਤੀ ਹੋਈ ਸੀ ਤੇ ਉਹ ਬੱਚਾ ਨੌਵੀਂ ਕਲਾਸ ਦਾ ਸਟੂਡੈਂਟ ਸੀ ਅਤੇ ਪੜ੍ਹਾਈ ਦੇ ਵਿੱਚ ਬਹੁਤ ਕਮਜ਼ੋਰ ਸੀ। ਮੈਂ ਇਸ ਅਪਾਰਟਮੈਂਟ ਤੋਂ ਬਹੁਤ ਦੂਰ ਇਲਾਕੇ ਦੇ ਵਿੱਚ ਰਹਿੰਦੀ ਸੀ। ਮੈਨੂੰ ਇੱਥੇ ਆਉਣ ਦੇ ਲਈ ਦੋ ਬੱਸਾਂ ਬਦਲਣੀਆਂ ਪੈਂਦੀਆਂ ਸਨ। ਮੇਰੀ ਕੋਸ਼ਿਸ਼ ਤਾਂ ਇਹੀ ਸੀ ਕਿ ਮੈਨੂੰ ਇਸ ਅਪਾਰਟਮੈਂਟ ਦੇ ਵਿੱਚ 2-3 ਟਿਊਸ਼ਨ ਹੋਰ ਮਿਲ ਜਾਂਦੀਆਂ ਤਾਂ ਕਿ ਮੇਰੇ ਘਰ ਦੇ ਹਾਲਾਤ ਚੰਗੇ ਹੋ ਜਾਂਦੇ। ਇਹ ਟਿਊਸ਼ਨ ਦੀ ਦੱਸ ਵੀ ਮੇਰੀ ਇੱਕ ਦੋਸਤ ਨੇ ਪਾਈ ਸੀ। ਉਹ ਇਸੇ ਬੱਚੇ ਦੀ ਸਕੂਲ ਟੀਚਰ ਸੀ ਜਿੱਥੇ ਉਹ ਬੱਚਾ ਪੜ੍ਹਦਾ ਸੀ। ਮੈਂ ਤਾਂ ਜਿੰਨਾ ਆਪਣੇ ਦੋਸਤ ਦਾ ਧੰਨਵਾਦ ਕਰਦੀ ਓਨਾ ਹੀ ਘੱਟ ਸੀ। ਹਾਲਾਂਕਿ ਮੇਰੀ ਪੜ੍ਹਾਈ ਵੀ ਕੁਝ ਘੱਟ ਨਹੀਂ ਸੀ। ਮੇਰੀ ਪੜ੍ਹਾਈ ਦਾ ਰਿਕਾਰਡ ਵੀ ਬਹੁਤ ਚੰਗਾ ਸੀ, ਪਰ ਮੇਰੇ ਕੋਲ ਕੋਈ ਸਿਫਾਰਸ਼ ਨਹੀਂ ਸੀ। ਇਸ ਲਈ ਮੈਨੂੰ ਕਿਸੇ ਵੀ ਚੰਗੇ ਸਕੂਲ ਦੇ ਵਿੱਚ ਟੀਚਰ ਦੀ ਨੌਕਰੀ ਨਹੀਂ ਮਿਲੀ ਸੀ। ਸਵੇਰ ਦੇ ਸਮੇਂ ਮੈਂ ਇੱਕ ਅੰਗਰੇਜ਼ੀ ਮੀਡੀਅਮ ਸਕੂਲ ਦੇ ਵਿੱਚ ਟੀਚਿੰਗ ਦੀ ਜੋਬ ਕਰਦੀ ਸੀ, ਜਿੱਥੇ ਮੈਨੂੰ ਮੁਸ਼ਕਲ ਨਾਲ ਹੀ 20,000 ਮਹੀਨੇ ਦੀ ਤਨਖਾਹ ਮਿਲਦੀ ਸੀ। ਮੇਰੇ ਪਾਪਾ ਇਸ ਦੁਨੀਆ ਵਿੱਚ ਨਹੀਂ ਸਨ ਅਤੇ ਮੈਂ ਸਾਰੇ ਭੈਣ ਭਰਾਵਾਂ ਦੇ ਵਿੱਚੋਂ ਵੱਡੀ ਸੀ। ਮੇਰੇ ਤੋਂ ਛੋਟੇ ਮੇਰੇ ਦੋ ਭਰਾ ਸਨ ਜੋ ਸਕੂਲ ਵਿੱਚ ਪੜ੍ਹਦੇ ਸਨ। ਇਸ ਕਰਕੇ ਘਰ ਦੀਆਂ ਸਾਰੀਆਂ ਜ਼ਿੰਮੇਵਾਰੀਆਂ ਮੇਰੇ ਤੇ ਆ ਗਈਆਂ ਸਨ। ਕੁਝ ਤਾਂ ਪਾਪਾ ਦੀਆਂ ਦੁਕਾਨਾਂ ਤੋਂ ਕਿਰਾਇਆ ਆ ਜਾਂਦਾ ਸੀ ਅਤੇ ਕੁਝ ਮੇਰੀ ਮਾਂ ਬਹੁਤ ਹੀ ਸਮਝਦਾਰ ਔਰਤ ਸੀ। ਉਹ ਸਾਡੇ ਘਰ ਨੂੰ ਬਹੁਤ ਚੰਗੀ ਤਰ੍ਹਾਂ ਚਲਾ ਰਹੀ ਸੀ। ਬਸ ਇਸ ਤਰ੍ਹਾਂ ਹੀ ਮਿਹਨਤ ਕਰਕੇ ਅਸੀਂ ਆਪਣਾ ਘਰ ਚਲਾ ਰਹੇ ਸੀ। ਮੈਂ ਦੇਖਣ ਦੇ ਵਿੱਚ ਬਹੁਤ ਸੋਹਣੀ ਸੀ, ਇਸ ਕਰਕੇ ਆਮ ਜਿਹੇ ਕੱਪੜਿਆਂ ਦੇ ਵਿੱਚ ਵੀ ਮੈਂ ਬਹੁਤ ਸੁੰਦਰ ਦਿਖਦੀ ਸੀ। ਮੈਂ ਸ਼ਾਮ ਦੇ ਟਾਈਮ ਉਸ ਲੜਕੇ ਨੂੰ ਪੜ੍ਹਾਉਣ ਜਾਂਦੀ ਸੀ। 2 ਮਹੀਨਿਆਂ ਤੋਂ ਤਾਂ ਸਭ ਕੁਝ ਠੀਕ ਠਾਕ ਚੱਲ ਰਿਹਾ ਸੀ, ਪਰ ਕੁਝ ਦਿਨਾਂ ਤੋਂ ਮੇਰੇ ਨਾਲ ਕੁਝ ਅਜੀਬ ਗੱਲਾਂ ਹੋਣ ਲੱਗੀਆਂ ਸਨ। ਜਦੋਂ ਵੀ ਮੈਂ ਲਿਫਟ ਦੇ ਵਿੱਚ ਜਾਂਦੀ ਤਾਂ ਉੱਥੇ ਪਹਿਲਾਂ ਤੋਂ ਹੀ 3-4 ਮੁੰਡੇ ਹੁੰਦੇ। ਸ਼ਾਇਦ ਉਹ ਇਸ ਅਪਾਰਟਮੈਂਟ ਦੇ ਰਹਿਣ ਵਾਲੇ ਸਨ। ਉਹ ਇੰਨੇ ਅਵਾਰਾ ਕਿਸਮ ਦੇ ਲੜਕੇ ਸਨ ਕਿ ਮੈਂ ਦੱਸ ਵੀ ਨਹੀਂ ਸਕਦੀ। ਕੰਨਾਂ ਦੇ ਵਿੱਚ ਵਾਲੀਆਂ ਪਾਈਆਂ ਹੋਈਆਂ ਸਨ, ਵਾਲ ਮੋਢਿਆਂ ਤੱਕ ਲੰਬੇ ਹੁੰਦੇ ਸਨ ਅਤੇ ਉਹਨਾਂ ਵਿੱਚੋਂ ਦੋ ਨੇ ਤਾਂ ਕੁੜੀਆਂ ਵਾਂਗੂ ਵਾਲ ਵੀ ਵਧਾਏ ਹੋਏ ਸਨ।
ਅਤੇ ਫੈਸ਼ਨ ਦੇ ਨਾਮ ਤੇ ਉਹਨਾਂ ਚਾਰਾਂ ਨੇ ਪਾਟੀਆਂ ਹੋਈਆਂ ਜੀਨ ਦੀਆਂ ਪੈਂਟਾਂ ਤੇ ਟੀ-ਸ਼ਰਟਾਂ ਪਾਈਆਂ ਹੋਈਆਂ ਸਨ ਤੇ ਆਪਣੇ ਆਪ ਨੂੰ ਕਿਸੇ ਫਿਲਮ ਦਾ ਹੀਰੋ ਸਮਝ ਰਹੇ ਸਨ। ਪਰ ਮੈਨੂੰ ਤਾਂ ਉਹ ਅਨਪੜ੍ਹ ਅਤੇ ਗਵਾਰ ਦਿਖਦੇ ਸਨ। ਜਦੋਂ ਵੀ ਮੈਂ ਲਿਫਟ ਦੇ ਵਿੱਚ ਜਾਂਦੀ ਤਾਂ ਲਿਫਟ ਬੰਦ ਹੋ ਜਾਂਦੀ ਤੇ ਉਹ ਵਾਰੀ-ਵਾਰੀ ਘਟੀਆ ਗਾਣੇ ਗਾਉਣ ਲੱਗਦੇ, ਜਿਨ੍ਹਾਂ ਨੂੰ ਸੁਣ ਕੇ ਮੇਰੀਆਂ ਨਜ਼ਰਾਂ ਝੁਕ ਜਾਂਦੀਆਂ ਅਤੇ ਮੇਰੀ ਕੋਸ਼ਿਸ਼ ਹੁੰਦੀ ਸੀ ਕਿ ਮੈਂ ਜਲਦੀ ਤੋਂ ਜਲਦੀ ਆਪਣੀ ਜਗ੍ਹਾ ਤੇ ਪਹੁੰਚਾਂ ਅਤੇ ਲਿਫਟ ਖੁੱਲ੍ਹ ਜਾਵੇ। ਮੇਰੇ ਲਈ ਹੈਰਾਨ ਹੋਣ ਵਾਲੀ ਗੱਲ ਇਹ ਸੀ ਕਿ ਜਦੋਂ ਵੀ ਮੈਂ ਲਿਫਟ ਦੇ ਵਿੱਚ ਜਾਣਾ ਹੁੰਦਾ ਸੀ ਤਾਂ ਉਹ ਚਾਰੋਂ ਲੜਕੇ ਪਹਿਲਾਂ ਹੀ ਲਿਫਟ ਦੇ ਵਿੱਚ ਮੌਜੂਦ ਹੁੰਦੇ ਸਨ। ਜੇਕਰ ਇੱਕ ਦੋ ਵਾਰ ਅਜਿਹਾ ਹੁੰਦਾ ਤਾਂ ਮੈਂ ਇਸ ਨੂੰ ਇਤਫਾਕ ਸਮਝਦੀ, ਪਰ ਪਿਛਲੇ ਕੁਝ ਦਿਨਾਂ ਤੋਂ ਇਹ ਹਰ ਰੋਜ਼ ਹੋਣ ਲੱਗਿਆ ਸੀ। ਜਿਸ ਮੁੰਡੇ ਨੂੰ ਮੈਂ ਪੜ੍ਹਾਉਣ ਜਾਂਦੀ ਸੀ, ਉਹ 8ਵੀਂ ਮੰਜ਼ਿਲ 'ਚ ਸੀ। ਇਸ ਕਰਕੇ ਪੌੜੀਆਂ ਚੜ੍ਹ ਕੇ ਜਾਣ ਦਾ ਤਾਂ ਸਵਾਲ ਹੀ ਪੈਦਾ ਨਹੀਂ ਹੁੰਦਾ ਸੀ। ਅੱਜ ਵੀ ਜਦੋਂ ਮੈਂ ਲਿਫਟ ਦੇ ਵਿੱਚ ਚੜ੍ਹੀ ਤਾਂ ਉਹਨਾਂ ਦੇ ਵਿੱਚੋਂ ਇੱਕ ਲੜਕਾ ਮੇਰੇ ਬਰਾਬਰ ਆ ਕੇ ਖੜ੍ਹਾ ਹੋ ਗਿਆ ਅਤੇ ਇੱਕ ਗਾਣਾ ਗਾਉਣ ਲੱਗਿਆ। ਜਦੋਂ ਮੈਂ ਉਸ ਨੂੰ ਗੁੱਸੇ ਨਾਲ ਦੇਖਿਆ ਤਾਂ ਉਹ ਹੱਸਣ ਲੱਗ ਗਿਆ ਅਤੇ ਫਿਰ ਗਾਣਾ ਗਾਉਣ ਲੱਗਿਆ। ਗਾਣਾ ਗਾਉਂਦੇ ਹੋਏ ਉਹ ਪੂਰੇ ਐਕਸ਼ਨ ਵੀ ਕਰ ਰਿਹਾ ਸੀ ਤੇ ਪਿੱਛੇ ਖੜ੍ਹੇ ਹੋਏ ਲੜਕੇ ਜ਼ੋਰ-ਜ਼ੋਰ ਦੀ ਹੱਸ ਰਹੇ ਸਨ। ਪਤਾ ਨਹੀਂ ਮੈਂ ਕਿਵੇਂ ਆਪਣਾ ਗੁੱਸਾ ਪੀ ਕੇ ਚੁੱਪਚਾਪ ਖੜ੍ਹੀ ਸੀ, ਕਿਉਂਕਿ ਇਸ ਸਮੇਂ ਮੈਂ ਲਿਫਟ ਦੇ ਵਿੱਚ ਇਕੱਲੀ ਲੜਕੀ ਸੀ। ਜਦੋਂ ਉਸ ਲੜਕੇ ਨੇ ਗਾਉਣਾ ਬੰਦ ਕੀਤਾ ਤਾਂ ਮੇਰੇ ਪਿੱਛੇ ਖੜ੍ਹੇ ਇੱਕ ਹੋਰ ਲੜਕੇ ਨੇ ਗਾਉਣਾ ਸ਼ੁਰੂ ਕਰ ਦਿੱਤਾ। ਮੈਂ ਜਲਦੀ ਨਾਲ ਲਿਫਟ ਦੇ ਦਰਵਾਜ਼ੇ ਦੇ ਕੋਲ ਆ ਗਈ। ਉਹ ਲੜਕਾ 21-22 ਸਾਲਾਂ ਦਾ ਸੀ। ਉਸ ਦੀ ਉਮਰ ਮੇਰੀ ਉਮਰ ਜਿੰਨੀ ਹੀ ਸੀ, ਪਰ ਬਹੁਤ ਹੀ ਬੇਸ਼ਰਮ ਅਤੇ ਬਦਤਮੀਜ਼ ਸੀ। ਮੈਂ ਫਲੋਰ ਦੇ ਬਟਨ ਨੂੰ 2-3 ਵਾਰ ਦੁਬਾਰਾ ਪ੍ਰੈਸ ਕਰ ਚੁੱਕੀ ਸੀ। ਮੇਰਾ ਬੱਸ ਨਹੀਂ ਚੱਲ ਰਿਹਾ ਸੀ ਕਿ ਲਿਫਟ ਕਿਸੇ ਵੀ ਫਲੋਰ ਤੇ ਖੁੱਲ੍ਹ ਜਾਵੇ ਅਤੇ ਮੈਂ ਬਾਹਰ ਨਿਕਲ ਜਾਵਾਂ। ਮੈਨੂੰ ਇਸ ਤਰ੍ਹਾਂ ਪਰੇਸ਼ਾਨ ਦੇਖ ਕੇ ਉਹ ਲੜਕੇ ਜ਼ੋਰ-ਜ਼ੋਰ ਦੀ ਹੱਸਣ ਲੱਗੇ। ਉਹਨਾਂ ਦੇ ਵਿੱਚੋਂ ਇੱਕ ਕਹਿਣ ਲੱਗਿਆ, "ਬੱਸ ਵੀ ਕਰੋ ਯਾਰ, ਬੱਚੀ ਨੂੰ ਡਰ ਲੱਗ ਰਿਹਾ ਹੈ।" ਉਹਨਾਂ ਦੇ ਵਿੱਚੋਂ ਇੱਕ ਹੋਰ ਲੜਕਾ ਬੋਲਿਆ ਕਿ ਜੇਕਰ ਸੋਹਣੀ ਕੁੜੀ ਲਿਫਟ ਦੇ ਵਿੱਚ ਨਾਲ ਹੋਵੇ ਤਾਂ ਦਿਲ ਦੇ ਵਿੱਚ ਕੁਝ ਨਾ ਕੁਝ ਹੋਣ ਲੱਗਦਾ ਹੈ। ਕਾਸ਼ ਕਿ ਲਿਫਟ ਬੰਦ ਰਵੇ ਅਤੇ ਕਦੇ ਨਾ ਖੁੱਲ੍ਹੇ। ਗਾਣਾ ਗਾ ਕੇ ਉਸ ਮੁੰਡੇ ਨੇ ਮੇਰੇ ਦੁਪੱਟੇ ਦੇ ਪੱਲੇ ਨੂੰ ਫੜ ਲਿਆ ਸੀ। ਮੇਰੀ ਬਰਦਾਸ਼ਤ ਦੀ ਹੱਦ ਹੋ ਚੁੱਕੀ ਸੀ। ਮੈਂ ਮੁੜ ਕੇ ਉਸ ਵੱਲ ਦੇਖਿਆ ਤੇ ਉਸ ਮੁੰਡੇ ਦੇ ਮੂੰਹ ਤੇ ਇੱਕ ਜ਼ੋਰਦਾਰ ਥੱਪੜ ਮਾਰਿਆ, ਜਿਹੜਾ ਇਹ ਗਾਣਾ ਗਾ ਰਿਹਾ ਸੀ। ਥੱਪੜ ਦੀ ਆਵਾਜ਼ ਪੂਰੀ ਲਿਫਟ ਦੇ ਵਿੱਚ ਗੂੰਜ ਰਹੀ ਸੀ। ਚਾਰੋਂ ਮੁੰਡੇ ਮੈਨੂੰ ਹੈਰਾਨੀ ਨਾਲ ਦੇਖਣ ਲੱਗੇ। ਮੈਂ ਕਿਹਾ, ਜ਼ਿਆਦਾ ਹੀ ਸ਼ੌਂਕ ਹੈ ਗਾਣੇ ਸੁਣਾਉਣ ਦਾ ਤਾਂ ਆਪਣੇ ਘਰ ਜਾ ਕੇ ਆਪਣੀ ਭੈਣ ਨੂੰ ਸੁਣਾਓ, ਉਸ ਦਾ ਦਿਲ ਖੁਸ਼ ਹੋ ਜਾਵੇਗਾ। ਸਾਵਧਾਨ, ਜੇ ਅੱਗੇ ਤੋਂ ਮੇਰੇ ਸਾਹਮਣੇ ਇਹੋ ਜਿਹੀਆਂ ਘਟੀਆ ਹਰਕਤਾਂ ਕਰਨ ਦੀ ਕੋਸ਼ਿਸ਼ ਕੀਤੀ ਤਾਂ ਮੈਂ ਤੁਹਾਡੇ ਖਿਲਾਫ ਪੁਲਿਸ ਕੰਪਲੇਂਟ ਕਰ ਦਿਆਂਗੀ। ਮੇਰਾ ਇੰਨਾ ਹੀ ਕਹਿਣਾ ਸੀ ਤੇ ਮੇਰਾ ਫਲੋਰ ਵੀ ਆ ਗਿਆ ਸੀ। ਮੈਂ ਲਿਫਟ ਤੋਂ ਬਾਹਰ ਆ ਗਈ।
ਅੱਜ ਤਾਂ ਉਸ ਜਵਾਕ ਨੂੰ ਪੜ੍ਹਾਉਣਾ ਵੀ ਮੈਨੂੰ ਮੁਸ਼ਕਲ ਲੱਗ ਰਿਹਾ ਸੀ, ਕਿਉਂਕਿ ਮੇਰਾ ਦਿਮਾਗ ਉਹਨਾਂ ਚਾਰੇ ਮੁੰਡਿਆਂ ਦੇ ਵੱਲ ਹੀ ਜਾ ਰਿਹਾ ਸੀ। ਜਿਵੇਂ ਤਿਵੇਂ ਮੈਂ ਉਸ ਲੜਕੇ ਨੂੰ 2 ਘੰਟੇ ਪੜ੍ਹਾਇਆ। ਜਦੋਂ ਮੈਂ ਵਾਪਸ ਆਉਣ ਲੱਗੀ ਤਾਂ ਲਿਫਟ ਦੇ ਅੰਦਰ ਉਹ ਲੜਕਾ ਪਹਿਲਾਂ ਤੋਂ ਹੀ ਮੌਜੂਦ ਸੀ ਜਿਸ ਨੂੰ ਮੈਂ ਥੱਪੜ ਮਾਰਿਆ ਸੀ। ਬਾਕੀ ਦੇ ਤਿੰਨ ਨਹੀਂ ਸਨ। ਉਹ ਗੁੱਸੇ ਨਾਲ ਮੈਨੂੰ ਦੇਖ ਰਿਹਾ ਸੀ ਤੇ ਉਸਦੇ ਚਿਹਰੇ ਦੇ ਹਜੇ ਤੱਕ ਵੀ ਮੇਰੀਆਂ ਉਂਗਲੀਆਂ ਦੇ ਨਿਸ਼ਾਨ ਸਨ। ਪਤਾ ਨਹੀਂ ਮੇਰਾ ਦਿਲ ਕਿਉਂ ਡਰ ਰਿਹਾ ਸੀ। ਮੈਂ ਇੱਕ ਪੈਰ ਆਪਣਾ ਲਿਫਟ ਦੇ ਅੰਦਰ ਰੱਖਿਆ ਤੇ ਫਿਰ ਅਚਾਨਕ ਪਿੱਛੇ ਹਟ ਗਈ ਅਤੇ ਲਿਫਟ ਦੇ ਬੰਦ ਹੋਣ ਦਾ ਇੰਤਜ਼ਾਰ ਕਰਨ ਲੱਗੀ ਕਿ ਉਹ ਲੜਕਾ ਪਹਿਲਾਂ ਉੱਤਰ ਜਾਵੇ। ਇਸ ਤੋਂ ਪਹਿਲਾਂ ਕਿ ਲਿਫਟ ਬੰਦ ਹੁੰਦੀ, ਉਸ ਲੜਕੇ ਨੇ ਲਿਫਟ ਦਾ ਬਟਨ ਦੁਬਾਰਾ ਤੋਂ ਦੱਬ ਦਿੱਤਾ ਅਤੇ ਲਿਫਟ ਦੁਬਾਰਾ ਤੋਂ ਖੁੱਲ੍ਹ ਗਈ ਅਤੇ ਫਿਰ ਕਹਿਣ ਲੱਗਿਆ, ਦੇਖੋ ਅੰਦਰ ਆ ਜਾਓ, ਮੈਂ ਤੁਹਾਡੇ ਨਾਲ ਗੱਲ ਕਰਨੀ ਹੈ। ਜਦੋਂ ਉਸਨੇ ਇਹ ਗੱਲ ਮੈਨੂੰ ਕਹੀ ਤਾਂ ਮੇਰਾ ਦਿਲ ਬਹੁਤ ਜ਼ਿਆਦਾ ਧੜਕਣ ਲੱਗਿਆ। ਮੈਂ ਸੋਚਿਆ ਕਿ ਪੌੜੀਆਂ ਤੋਂ ਜਾਣਾ ਹੀ ਠੀਕ ਹੈ, ਮੈਂ ਉਸ ਲੜਕੇ ਨਾਲ ਗੱਲ ਹੀ ਨਹੀਂ ਕਰਨਾ ਚਾਹੁੰਦੀ ਸੀ। ਹੁਣ ਮੈਂ ਉੱਥੋਂ ਜਲਦੀ ਨਾਲ ਪੌੜੀਆਂ ਦੇ ਰਾਹੀਂ ਹੇਠਾਂ ਉਤਰਨ ਲੱਗੀ, ਪਰ ਉਹ ਮੁੰਡਾ ਮੇਰੇ ਪਿੱਛੇ ਹੀ ਆ ਗਿਆ ਸੀ। ਮੇਰਾ ਦਿਲ ਬਹੁਤ ਜ਼ਿਆਦਾ ਡਰਿਆ ਹੋਇਆ ਸੀ, ਇਸ ਕਰਕੇ ਮੈਂ ਤੇਜ਼ੀ ਨਾਲ ਪੌੜੀਆਂ ਹੇਠਾਂ ਉਤਰਨ ਲੱਗੀ। ਉਹ ਮੈਨੂੰ ਪਿੱਛੋਂ ਬੋਲ ਮਾਰ ਰਿਹਾ ਸੀ, ਇੱਕ ਵਾਰ ਮੇਰੀ ਗੱਲ ਸੁਣ ਲੈ, ਨਹੀਂ ਤਾਂ ਬਹੁਤ ਪਛਤਾਏਗੀ। ਪਰ ਮੈਂ ਉਸ ਦੀ ਕੋਈ ਗੱਲ ਨਹੀਂ ਸੁਣੀ। ਉਹ ਵੀ ਮੇਰੇ ਪਿੱਛੇ ਪਿੱਛੇ ਪੌੜੀਆਂ ਤੇ ਆ ਰਿਹਾ ਸੀ। ਜਦੋਂ ਮੈਂ ਸਾਰੀਆਂ ਪੌੜੀਆਂ ਉਤਰ ਕੇ ਉਸ ਅਪਾਰਟਮੈਂਟ ਦੀ ਲੋਬੀ ਦੇ ਵਿੱਚ ਆਈ, ਉੱਥੇ ਹੀ ਉਸ ਅਪਾਰਟਮੈਂਟ ਦਾ ਇੱਕ ਪ੍ਰਬੰਧਕ ਨੌਜਵਾਨ ਲੜਕਾ ਖੜ੍ਹਾ ਸੀ ਅਤੇ ਉਸ ਦੇ ਨਾਲ ਇੱਕ ਗਾਰਡ ਵੀ ਖੜ੍ਹਾ ਸੀ। ਉਹ ਪ੍ਰਬੰਧਕ ਮੁੰਡਾ ਉਸ ਗਾਰਡ ਦੇ ਨਾਲ ਕੋਈ ਗੱਲ ਕਰ ਰਿਹਾ ਸੀ। ਜਦੋਂ ਮੈਂ ਤੇਜ਼ੀ ਨਾਲ ਉਸ ਗਾਰਡ ਦੇ ਕੋਲੇ ਆਈ ਤੇ ਉਸ ਨੂੰ ਕਿਹਾ ਕਿ ਇਹ ਮੁੰਡਾ ਮੇਰੇ ਪਿੱਛੇ ਆ ਰਿਹਾ ਹੈ ਅਤੇ ਮੈਨੂੰ ਤੰਗ ਕਰ ਰਿਹਾ ਹੈ। ਇਹ ਸੁਣ ਕੇ ਹੀ ਉਹ ਗਾਰਡ ਉਸ ਮੁੰਡੇ ਨੂੰ ਘੂਰਨ ਲੱਗਿਆ, ਉਸ ਮੁੰਡੇ ਵੱਲ ਗੁੱਸੇ ਨਾਲ ਦੇਖਣ ਲੱਗਿਆ, ਕਹਿਣ ਲੱਗਿਆ, ਇਹ ਕੀ ਬਦਤਮੀਜ਼ੀ ਹੈ, ਤੈਨੂੰ ਸ਼ਰਮ ਨਹੀਂ ਆਉਂਦੀ ਇਸ ਤਰ੍ਹਾਂ ਦੀਆਂ ਹਰਕਤਾਂ ਕਰਦੇ ਹੋਏ? ਮੇਰੇ ਪਿੱਛੇ ਆਉਣ ਵਾਲਾ ਮੁੰਡਾ ਗਾਰਡ ਦੇ ਕੋਲੇ ਆ ਕੇ ਖੜ੍ਹਾ ਹੋ ਗਿਆ ਅਤੇ ਆਪਣੀਆਂ ਦੋਨੇ ਜੇਬਾਂ ਦੇ ਵਿੱਚ ਹੱਥ ਪਾ ਕੇ ਕਹਿਣ ਲੱਗਿਆ, ਆਪਣੇ ਕੰਮ ਨਾਲ ਕੰਮ ਰੱਖ, ਸਮਝ ਗਿਆ? ਨਹੀਂ ਤਾਂ ਤੈਨੂੰ ਤੇਰੀ ਔਕਾਤ ਯਾਦ ਦਵਾ ਦਿਆਂਗਾ। ਤੂੰ ਜਾਣਦਾ ਨਹੀਂ ਕਿ ਮੈਂ ਕਿਸ ਦਾ ਬੇਟਾ ਹਾਂ। ਦੂਸਰਾ ਨੌਜਵਾਨ ਲੜਕਾ ਜੋ ਇਸ ਅਪਾਰਟਮੈਂਟ ਦੇ ਪ੍ਰਬੰਧ ਨੂੰ ਦੇਖਦਾ ਸੀ, ਉਸ ਬਦਤਮੀਜ਼ ਮੁੰਡੇ ਨੂੰ ਕਹਿਣ ਲੱਗਿਆ, ਦੇਖੋ, ਇੱਥੇ ਅਨੁਸ਼ਾਸਨ ਬਣਾਏ ਰੱਖੋ, ਇਹੀ ਬਿਹਤਰ ਹੋਵੇਗਾ। ਤੁਸੀਂ ਚਾਹੇ ਕਿਸੇ ਦੇ ਵੀ ਬੇਟੇ ਹੋ, ਜੇਕਰ ਤੁਸੀਂ ਕੋਈ ਵੀ ਗਲਤ ਹਰਕਤ ਕਰੋਗੇ ਤਾਂ ਤੁਹਾਡੇ ਬਾਪ ਤੱਕ ਇਸ ਦੀ ਸ਼ਿਕਾਇਤ ਜ਼ਰੂਰ ਜਾਵੇਗੀ। ਇਸ ਕਰਕੇ ਦੁਬਾਰਾ ਇਸ ਕੁੜੀ ਨੂੰ ਪਰੇਸ਼ਾਨ ਕਰਨ ਦੀ ਕੋਸ਼ਿਸ਼ ਨਾ ਕਰਿਓ। ਉਸ ਮੁੰਡੇ ਦੀ ਗੱਲ ਸੁਣ ਕੇ ਮੇਰੇ ਪਿੱਛੇ ਆਉਣ ਵਾਲਾ ਮੁੰਡਾ ਮੈਨੂੰ ਗੁੱਸੇ ਨਾਲ ਦੇਖਦੇ ਹੋਏ ਵਾਪਸ ਚਲਾ ਗਿਆ। ਤਦ ਮੈਂ ਸੁੱਖ ਦਾ ਸਾਹ ਲਿਆ ਤਾਂ ਉਹ ਲੜਕਾ ਮੈਨੂੰ ਪੁੱਛਣ ਲੱਗਿਆ, ਕੀ ਸ਼ਿਕਾਇਤ ਹੈ ਤੁਹਾਡੀ, ਕੀ ਅਸੀਂ ਤੁਹਾਡੀ ਸ਼ਿਕਾਇਤ ਨੂੰ ਦੂਰ ਕਰ ਸਕੀਏ? ਮੈਂ ਕਿਹਾ, ਤਿੰਨ ਚਾਰ ਮੁੰਡੇ ਹਨ ਜੋ ਲਿਫਟ ਦੇ ਵਿੱਚ ਆਉਂਦੇ ਜਾਂਦੇ ਮੈਨੂੰ ਪਰੇਸ਼ਾਨ ਕਰਦੇ ਹਨ। ਉਹ ਕਹਿਣ ਲੱਗਾ, ਠੀਕ ਹੈ, ਹੁਣ ਅਸੀਂ ਇਸ ਗੱਲ ਦਾ ਖਿਆਲ ਰੱਖਾਂਗੇ।
ਅਗਲੇ ਦਿਨ ਜਦੋਂ ਮੈਂ ਟਿਊਸ਼ਨ ਪੜ੍ਹਾਉਣ ਦੇ ਲਈ ਆਈ ਤਾਂ ਲਿਫਟ ਬਿਲਕੁਲ ਖਾਲੀ ਸੀ, ਉਸ ਵਿੱਚ ਕੋਈ ਵੀ ਮੌਜੂਦ ਨਹੀਂ ਸੀ। ਮੈਂ ਦਿਲ ਦੇ ਵਿੱਚ ਹੀ ਪਰਮਾਤਮਾ ਦਾ ਧੰਨਵਾਦ ਕੀਤਾ, ਪਰ ਜਿਵੇਂ ਹੀ ਮੈਂ ਉਸ ਬੱਚੇ ਦੇ ਘਰ ਦੇ ਵਿੱਚ ਦਾਖਲ ਹੋਈ ਤਾਂ ਉਹ ਲੜਕਾ ਸਾਹਮਣੇ ਹੀ ਸੋਫੇ ਉੱਤੇ ਬੈਠਾ ਸੀ, ਉਸ ਬੱਚੇ ਨਾਲ ਗੱਲਾਂ ਕਰ ਰਿਹਾ ਸੀ ਅਤੇ ਉਸ ਦੀ ਮਾਂ ਵੀ ਕੋਲ ਹੀ ਬੈਠੀ ਸੀ। ਜਦੋਂ ਮੈਂ ਅੰਦਰ ਦਾਖਲ ਹੋਈ ਤਾਂ ਉਹ ਲੜਕਾ ਆਪਣੇ ਚਿਹਰੇ ਤੇ ਇੱਕ ਅਜੀਬ ਜਿਹੀ ਮੁਸਕਰਾਹਟ ਲਿਆ ਕੇ ਮੇਰੇ ਵੱਲ ਦੇਖਿਆ, ਜਿਵੇਂ ਮੈਨੂੰ ਇਹ ਦਿਖਾ ਰਿਹਾ ਹੋਵੇ ਕਿ ਉਹ ਕਿਤੇ ਵੀ ਜਾ ਸਕਦਾ ਹੈ। ਮੈਂ ਆਪਣੀਆਂ ਅੱਖਾਂ ਨੀਵੀਆਂ ਕੀਤੀਆਂ ਹੋਈਆਂ ਸਨ ਅਤੇ ਹਾਲ ਦੇ ਵਿੱਚ ਹੀ ਬੈਠ ਗਈ, ਕਿਉਂਕਿ ਮੈਂ ਉਸ ਬੱਚੇ ਨੂੰ ਉੱਥੇ ਹਾਲ ਦੇ ਵਿੱਚ ਹੀ ਪੜ੍ਹਾਉਂਦੀ ਸੀ। ਉਸ ਦੀ ਮਾਂ ਉਸ ਲੜਕੇ ਨੂੰ ਕਹਿਣ ਲੱਗੀ ਕਿ ਹੁਣ ਤੁਸੀਂ ਇਸ ਤਰ੍ਹਾਂ ਕਰੋ ਕਿ ਘਰ ਜਾਓ, ਸੋਨੂ ਨੇ ਹੁਣ ਪੜ੍ਹਾਈ ਕਰਨੀ ਹੈ, ਪਰ ਦੇਖੋ ਸ਼ਾਮ ਨੂੰ ਜ਼ਰੂਰ ਆਇਓ, ਤੇਰੀ ਪਸੰਦ ਦੀ ਵੈਜ ਬਿਰਿਆਨੀ ਬਣਾਈ ਹੈ। ਉਹ ਕਹਿਣ ਲੱਗਿਆ, ਜੀ ਆਂਟੀ ਜੀ, ਕਿਉਂ ਨਹੀਂ, ਮੈਂ ਜ਼ਰੂਰ ਆਵਾਂਗਾ, ਬਲਕਿ ਹੁਣ ਤਾਂ ਮੈਂ ਆਉਂਦਾ ਜਾਂਦਾ ਰਵਾਂਗਾ। ਇਹ ਕਹਿ ਕੇ ਉਹ ਬਾਹਰ ਚਲਾ ਗਿਆ। ਪਰ ਮੈਂ ਪਰੇਸ਼ਾਨ ਹੋ ਗਈ ਸੀ ਕਿ ਇੱਕ ਵਾਰ ਤਾਂ ਮੇਰਾ ਜੀਅ ਕਰਦਾ ਸੀ ਕਿ ਮੈਂ ਇਹ ਨੌਕਰੀ ਹੀ ਛੱਡ ਦਿਆਂ। ਪਤਾ ਨਹੀਂ ਕਿਉਂ ਮੈਨੂੰ ਉਸ ਮੁੰਡੇ ਨੂੰ ਦੇਖ ਕੇ ਅਜੀਬ ਅਜੀਬ ਜਿਹੇ ਖਿਆਲ ਆਉਣ ਲੱਗਦੇ ਸਨ। ਉਸ ਦੀਆਂ ਅੱਖਾਂ ਦੇ ਵਿੱਚ ਅਜੀਬ ਜਿਹੀ ਨਫ਼ਰਤ ਸੀ। ਦੇਖਣ ਦੇ ਵਿੱਚ ਤਾਂ ਇਸ ਤਰ੍ਹਾਂ ਦਾ ਕੁਝ ਵੀ ਨਹੀਂ ਸੀ, ਪਰ ਅੰਦਰੋਂ ਅੰਦਰ ਹੀ ਮੈਨੂੰ ਉਸ ਮੁੰਡੇ ਤੋਂ ਡਰ ਲੱਗਣ ਲੱਗਾ ਸੀ। ਪਰ ਮੇਰੀ ਮਜਬੂਰੀ ਬਸ ਪੈਸਾ ਸੀ ਜੋ ਮੈਨੂੰ ਇਸ ਟਿਊਸ਼ਨ ਤੋਂ ਮਿਲ ਰਿਹਾ ਸੀ। ਅਤੇ ਹੁਣ ਤਾਂ ਸੋਨੂ ਵੀ ਬਹੁਤ ਚੰਗਾ ਪੜ੍ਹਨ ਲੱਗਿਆ ਸੀ ਅਤੇ ਉਸ ਦੀ ਮਾਂ ਵੀ ਮੇਰੇ ਤੋਂ ਬਹੁਤ ਖੁਸ਼ ਸੀ। ਕਹਿਣ ਲੱਗੀ, ਮੈਂ ਬਹੁਤ ਸਾਰੀਆਂ ਟਿਊਸ਼ਨਾਂ ਸੋਨੂ ਲਈ ਬਦਲ ਕੇ ਦੇਖ ਲਈਆਂ, ਪਰ ਮੇਰਾ ਬੇਟਾ ਪੜ੍ਹਾਈ ਦੇ ਵਿੱਚ ਕਮਜ਼ੋਰ ਹੀ ਰਿਹਾ, ਪਰ ਤੁਸੀਂ ਬਹੁਤ ਹੀ ਚੰਗੀ ਤਰ੍ਹਾਂ ਇਸ ਨੂੰ ਪੜ੍ਹਾਉਂਦੇ ਹੋ, ਇਸ ਦੇ ਸਾਰੇ ਕਨਸੈਪਟ ਕਲੀਅਰ ਕਰ ਦਿੰਦੇ ਹੋ। ਹੁਣ ਤਾਂ ਇਸ ਦੇ ਸਕੂਲ ਦੀ ਟੀਚਰ ਵੀ ਇਸ ਦੀ ਤਾਰੀਫ ਕਰਨ ਲੱਗੀ ਹੈ। ਮੈਂ ਉਸ ਦੀਆਂ ਗੱਲਾਂ ਸੁਣ ਰਹੀ ਸੀ, ਪਰ ਮੇਰਾ ਧਿਆਨ ਕਿਤੇ ਹੋਰ ਸੀ। ਮੇਰੇ ਦਿਮਾਗ ਵਿੱਚ ਤਾਂ ਉਸ ਲੜਕੇ ਦੀਆਂ ਅੱਖਾਂ ਘੁੰਮ ਰਹੀਆਂ ਸਨ, ਜਿਸ ਵਿੱਚ ਪਤਾ ਨਹੀਂ ਕਿਹੜੇ-ਕਿਹੜੇ ਜਜ਼ਬਾਤ ਸਨ। ਭਾਵ ਸੀ ਜਦੋਂ ਮੈਂ ਅੱਜ ਲਿਫਟ ਦੇ ਵਿੱਚ ਚੜ੍ਹੀ ਤਾਂ ਮੈਂ ਇਕੱਲੀ ਸੀ। ਲਿਫਟ ਹੇਠਾਂ ਜਾ ਰਹੀ ਸੀ ਕਿ ਨੀਚੇ ਵਾਲੇ ਫਲੋਰ ਤੇ ਜਾ ਕੇ ਰੁਕ ਗਈ। ਲਿਫਟ ਦਾ ਦਰਵਾਜ਼ਾ ਖੁੱਲ੍ਹਿਆ ਤੇ ਉਹੀ ਚਾਰੋਂ ਲੜਕੇ ਲਿਫਟ ਦੇ ਅੰਦਰ ਆ ਗਏ। ਇਸ ਤੋਂ ਪਹਿਲਾਂ ਕਿ ਮੈਂ ਲਿਫਟ ਤੋਂ ਬਾਹਰ ਨਿਕਲਦੀ, ਉਸ ਲੜਕੇ ਨੇ, ਜਿਸ ਨੂੰ ਮੈਂ ਥੱਪੜ ਮਾਰਿਆ ਸੀ, ਮੈਨੂੰ ਬਾਂਹ ਤੋਂ ਫੜ ਕੇ ਲਿਫਟ ਦੇ ਅੰਦਰ ਖਿੱਚ ਲਿਆ। ਮੈਂ ਉਸ ਤੋਂ ਬਾਂਹ ਛੁਡਾਉਣ ਲੱਗੀ, ਇੰਨੇ ਸਮੇਂ ਦੇ ਵਿੱਚ ਹੀ ਲਿਫਟ ਬੰਦ ਹੋ ਗਈ। ਮੈਂ ਉਸ ਲੜਕੇ ਨੂੰ ਕਿਹਾ ਕਿ ਇਹ ਕੀ ਬਦਤਮੀਜ਼ੀ ਹੈ, ਮੇਰਾ ਹੱਥ ਛੱਡੋ। ਉਹ ਕਹਿਣ ਲੱਗ ਗਿਆ, ਬਦਤਮੀਜ਼ੀ ਦਾ ਜਵਾਬ ਤਾਂ ਮੈਂ ਦੇਊਂਗਾ ਅੱਜ ਤੈਨੂੰ। ਬਹੁਤ ਸ਼ੌਂਕ ਹੈ ਤੈਨੂੰ ਥੱਪੜ ਮਾਰਨ ਦਾ ਅਤੇ ਮੇਰੀ ਸ਼ਿਕਾਇਤ ਲਗਾਉਣ ਦਾ। ਹੁਣ ਦੇਖ ਮੈਂ ਤੇਰੇ ਨਾਲ ਕੀ ਕਰਦਾ ਹਾਂ। ਅਜੇ ਉਹ ਗੱਲ ਹੀ ਕਰ ਰਿਹਾ ਸੀ ਕਿ ਉਦੋਂ ਹੀ ਲਿਫਟ ਦੀ ਲਾਈਟ ਬੰਦ ਹੋ ਗਈ ਅਤੇ ਇੱਕ ਅਲਾਰਮ ਵੱਜਣ ਲੱਗਿਆ। ਸ਼ਾਇਦ ਪੂਰੀ ਬਿਲਡਿੰਗ ਦੀ ਲਾਈਟ ਬੰਦ ਹੋ ਚੁੱਕੀ ਸੀ ਅਤੇ ਲਿਫਟ ਬਗੈਰ ਲਾਈਟ ਤੇ ਚੱਲ ਨਹੀਂ ਸਕਦੀ ਸੀ। ਇਹ ਦੇਖ ਕੇ ਮੈਂ ਸਾਹ ਲੈਣਾ ਭੁੱਲ ਗਈ। ਮੈਨੂੰ ਲੱਗਿਆ ਕਿ ਕੁਝ ਹੀ ਸਮੇਂ ਦੇ ਵਿੱਚ ਇੱਥੋਂ ਦੇ ਜਨਰੇਟਰ ਚੱਲ ਪੈਣਗੇ ਅਤੇ ਦੁਬਾਰਾ ਲਿਫਟ ਸਟਾਰਟ ਹੋ ਜਾਵੇਗੀ, ਪਰ ਅਜਿਹਾ ਕੁਝ ਵੀ ਨਹੀਂ ਹੋਇਆ। ਉਹਨਾਂ ਚਾਰਾਂ ਦਾ ਵਿੱਚੋਂ ਕਿਸੇ ਇੱਕ ਨੇ ਆਪਣੇ ਜੇਬ ਦੇ ਵਿੱਚੋਂ ਮੋਬਾਈਲ ਕੱਢ ਕੇ ਮੋਬਾਈਲ ਦੀ ਟਾਰਚ ਲਾਈਟ ਜਗਾ ਦਿੱਤੀ। ਮੈਂ ਆਪਣੀ ਬਾਂਹ ਉਸ ਲੜਕੇ ਦੇ ਹੱਥੋਂ ਛੁਡਾਈ ਅਤੇ ਲਿਫਟ ਦੇ ਦਰਵਾਜ਼ੇ ਦੇ ਕੋਲ ਜਾ ਕੇ ਖੜ੍ਹੀ ਹੋ ਗਈ ਅਤੇ ਦਰਵਾਜ਼ਾ ਖੜਕਾਉਣ ਲੱਗੀ, ਰੱਬ ਦਾ ਵਾਸਤਾ ਕੋਈ ਗੇਟ ਖੋਲ੍ਹ ਦਿਓ, ਮੈਂ ਬਾਹਰ ਆਉਣਾ ਹੈ। ਅਜੇ ਮੈਂ ਦਰਵਾਜ਼ਾ ਖੜਕਾ ਹੀ ਰਹੀ ਸੀ ਕਿ ਦੋ ਲੜਕਿਆਂ ਨੇ ਮੈਨੂੰ ਬਾਹਾਂ ਤੋਂ ਫੜਿਆ ਅਤੇ ਲਿਫਟ ਦੀ ਪਿਛਲੀ ਕੰਧ ਨਾਲ ਲਗਾ ਦਿੱਤਾ। ਇੱਕ ਲੜਕੇ ਨੇ ਆਪਣੀ ਜੇਬ ਦੇ ਵਿੱਚੋਂ ਰੁਮਾਲ ਕੱਢਿਆ ਅਤੇ ਮੇਰੇ ਹੱਥ ਪਿੱਛੇ ਕਰਕੇ ਬੰਨ੍ਹ ਦਿੱਤੇ। ਦੂਜੇ ਨੇ ਟੇਪ ਕੱਢੀ ਅਤੇ ਮੇਰੇ ਮੂੰਹ ਦੇ ਉੱਤੇ ਚੇਪ ਦਿੱਤੀ। ਉਹ ਲੜਕਾ ਜਿਸ ਨੂੰ ਮੈਂ ਥੱਪੜ ਮਾਰਿਆ ਸੀ, ਉਸ ਦਾ ਨਾਮ ਮੋਹਿਤ ਸੀ। ਕਹਿਣ ਲੱਗਿਆ ਕਿ ਇਹ ਲਿਫਟ ਸਵੇਰ ਤੋਂ ਪਹਿਲਾਂ ਨਹੀਂ ਖੁੱਲ੍ਹੇਗੀ ਅਤੇ ਸਵੇਰੇ ਤੱਕ ਤੇਰੀ ਲਾਸ਼ ਹੀ ਇਸ ਲਿਫਟ ਤੋਂ ਬਾਹਰ ਨਿਕਲੇਗੀ। ਨਾ ਤਾਂ ਮੈਂ ਆਪਣੇ ਹੱਥ ਖੋਲ੍ਹ ਸਕਦੀ ਸੀ ਅਤੇ ਨਾ ਹੀ ਮੂੰਹ ਤੋਂ ਕੁਝ ਬੋਲ ਸਕਦੀ ਸੀ। ਜੋ ਵੀ ਮੇਰੇ ਨਾਲ ਇਸ ਲਿਫਟ ਦੇ ਵਿੱਚ ਹੋ ਰਿਹਾ ਸੀ, ਉਹ ਕੋਈ ਅਣਹੋਣੀ ਗੱਲ ਨਹੀਂ ਸੀ। ਜਿਸ ਤਰ੍ਹਾਂ ਸੈਕਸ਼ੂਅਲ ਹਰਾਸਮੈਂਟ ਦੇ ਵਿੱਚ ਔਰਤਾਂ ਦੇ ਨਾਲ ਘਟੀਆ ਵਿਵਹਾਰ ਕੀਤਾ ਜਾਂਦਾ ਹੈ, ਉਹੀ ਮੇਰੇ ਨਾਲ ਹੋ ਰਿਹਾ ਸੀ। ਜੇਕਰ ਇਸ ਸਮੇਂ ਕੋਈ ਔਰਤ ਰੌਲਾ ਪਾਉਂਦੀ ਹੈ ਤਾਂ ਉਸ ਦੇ ਨਤੀਜੇ ਉਸ ਔਰਤ ਨੂੰ ਹੀ ਭੁਗਤਣੇ ਪੈਂਦੇ ਹਨ। ਉਹ ਲਿਫਟ ਪੂਰੀ ਰਾਤ ਬੰਦ ਰਹੀ ਸੀ। ਪਤਾ ਨਹੀਂ ਕਦੋਂ ਰਾਤ ਨੂੰ ਲਿਫਟ ਦਾ ਦਰਵਾਜ਼ਾ ਖੁੱਲ੍ਹਿਆ ਸੀ ਅਤੇ ਉਹ ਚਾਰੋਂ ਲੜਕੇ ਲਿਫਟ ਤੋਂ ਬਾਹਰ ਜਾ ਚੁੱਕੇ ਸਨ ਤੇ ਮੈਂ ਇਸ ਕਾਬਲ ਵੀ ਨਹੀਂ ਸੀ ਕਿ ਉੱਠ ਕੇ ਬੈਠ ਸਕਦੀ। ਮੈਂ ਅੱਧੀ ਮਰੀ ਹੋਈ ਹਾਲਤ ਵਿੱਚ ਉਸ ਲਿਫਟ ਦੇ ਵਿੱਚ ਲੇਟੀ ਹੋਈ ਸੀ ਅਤੇ ਉਹਨਾਂ ਮੁੰਡਿਆਂ ਨੂੰ ਜਾਂਦਾ ਹੋਇਆ ਦੇਖ ਕੇ ਮੇਰੀਆਂ ਅੱਖਾਂ ਦੇ ਵਿੱਚ ਹੰਝੂ ਵਹਿ ਰਹੇ ਸਨ। ਜੇਕਰ ਮੈਨੂੰ ਪਤਾ ਹੁੰਦਾ ਕਿ ਮੇਰੇ ਨਾਲ ਕੀਤੀ ਹੋਈ ਬਦਤਮੀਜ਼ੀ ਦੇ ਬਦਲੇ ਦੇ ਵਿੱਚ ਮਾਰੇ ਹੋਏ ਥੱਪੜ ਦਾ ਮੈਨੂੰ ਇਹ ਅੰਜਾਮ ਭੁਗਤਣਾ ਪਵੇਗਾ, ਮੈਂ ਸ਼ਾਇਦ ਉਸ ਨੂੰ ਉਹ ਥੱਪੜ ਕਦੇ ਵੀ ਨਾ ਮਾਰਦੀ। ਮੇਰੀ ਜ਼ਿੰਦਗੀ ਉਹ ਲੜਕੇ ਬਰਬਾਦ ਕਰ ਚੁੱਕੇ ਸਨ ਅਤੇ ਮੈਂ ਬੇਹੋਸ਼ ਹੋ ਚੁੱਕੀ ਸੀ। ਜਦੋਂ ਮੈਨੂੰ ਹੋਸ਼ ਆਇਆ ਤਾਂ ਮੈਂ ਇੱਕ ਗੌਰਮੈਂਟ ਹਸਪਤਾਲ ਦੇ ਵਾਰਡ ਦੇ ਵਿੱਚ ਲੇਟੀ ਹੋਈ ਸੀ। ਮੇਰੇ ਕੋਲ ਦੋ ਪੁਲਿਸ ਵਾਲੇ ਖੜ੍ਹੇ ਸਨ ਤੇ ਇੱਕ ਇੰਸਪੈਕਟਰ ਵੀ। ਉਹ ਇੰਸਪੈਕਟਰ ਕਹਿਣ ਲੱਗਿਆ, ਮੈਡਮ ਜੀ, ਜੋ ਕੁਝ ਵੀ ਤੁਹਾਡੇ ਨਾਲ ਹੋਇਆ ਹੈ, ਜੇ ਉਸ ਦੇ ਬਾਰੇ ਵਿੱਚ ਤੁਹਾਨੂੰ ਕਿਸੇ ਤੇ ਸ਼ੱਕ ਹੈ ਤਾਂ ਤੁਸੀਂ FIR ਦਰਜ ਕਰ ਸਕਦੇ ਹੋ। ਬਹੁਤ ਹੀ ਸਖਤ ਸ਼ਬਦ ਦੇ ਵਿੱਚ ਉਹ ਉਸ ਇੰਸਪੈਕਟਰ ਨੇ ਮੈਨੂੰ ਕਿਹਾ। ਮੈਂ ਬਹੁਤ ਚੁੱਪਚਾਪ ਸੀ ਅਤੇ ਇੱਕ ਵਾਰ ਉਸ ਲੜਕੇ ਨੂੰ ਸਬਕ ਸਿਖਾਉਣ ਦਾ ਨਤੀਜਾ ਮੈਂ ਭੁਗਤ ਚੁੱਕੀ ਸੀ।
ਜਦੋਂ ਉਸ ਇਨਸਾਨ ਨੇ ਮੈਨੂੰ ਚੁੱਪਚਾਪ ਦੇਖਿਆ ਤਾਂ ਕਹਿਣ ਲੱਗਾ, ਦੇਖੋ, ਜੇਕਰ ਤੁਸੀਂ ਇਸ ਤਰ੍ਹਾਂ ਹੀ ਚੁੱਪਚਾਪ ਰਹੋਗੇ ਤਾਂ ਅਸੀਂ ਕੇਸ ਨੂੰ ਕਲੋਜ਼ ਕਰ ਦਿਆਂਗੇ, ਫਿਰ ਦੁਬਾਰਾ ਤੋਂ ਸ਼ਿਕਾਇਤ ਨਾ ਕਰਿਓ। ਜੇ ਫਾਈਲ ਇੱਕ ਵਾਰ ਬੰਦ ਹੋ ਗਈ ਤਾਂ ਦੁਬਾਰਾ ਨਹੀਂ ਖੁੱਲ੍ਹੇਗੀ। ਅਚਾਨਕ ਪਤਾ ਨਹੀਂ ਮੈਨੂੰ ਕੀ ਹੋਇਆ ਕਿ ਮੈਂ ਸਭ ਕੁਝ ਦੱਸ ਦਿੱਤਾ। ਮੇਰੇ ਦਿਲ ਦੇ ਵਿੱਚ ਉਹਨਾਂ ਚਾਰਾਂ ਮੁੰਡਿਆਂ ਦੇ ਲਈ ਬਹੁਤ ਜ਼ਿਆਦਾ ਨਫ਼ਰਤ ਸੀ। ਮੈਂ ਕਿਹਾ ਕਿ ਮੈਂ ਉਹਨਾਂ ਨੂੰ ਫਾਂਸੀ ਦੇ ਤਖਤੇ ਤੇ ਚੜ੍ਹਾਉਣਾ ਚਾਹੁੰਦੀ ਹਾਂ। ਮੈਂ ਆਪਣਾ ਬਿਆਨ ਲਿਖਵਾ ਦਿੱਤਾ ਸੀ ਤਾਂ ਉਹ ਪੁਲਿਸ ਵਾਲਾ ਮੈਨੂੰ ਕਹਿਣ ਲੱਗਿਆ, ਦੇਖੋ ਮੈਡਮ, ਤੁਹਾਨੂੰ ਸ਼ਾਇਦ ਅੰਦਾਜ਼ਾ ਨਹੀਂ ਹੈ ਕਿ ਉਸ ਅਪਾਰਟਮੈਂਟ ਦੇ ਵਿੱਚ ਰਹਿਣ ਵਾਲੇ ਲੋਕ ਕੌਣ ਹਨ। ਉਹ ਕੋਈ ਆਮ ਲੋਕ ਨਹੀਂ ਹਨ। ਕੋਈ ਬਹੁਤ ਵੱਡੇ ਨੇਤਾ ਦਾ ਲੜਕਾ ਹੈ ਤੇ ਕੋਈ ਬਹੁਤ ਵੱਡੇ ਵਕੀਲ ਦਾ ਲੜਕਾ ਹੈ ਤੇ ਕੋਈ ਬਿਜ਼ਨਸਮੈਨ ਦਾ ਮੁੰਡਾ ਹੈ। ਉੱਥੇ ਆਮ ਲੋਕਾਂ ਦਾ ਕੋਈ ਕੰਮ ਨਹੀਂ ਹੈ। ਇਸ ਕਰਕੇ ਜੇ ਮੇਰੀ ਗੱਲ ਮੰਨਦੇ ਹੋ ਤਾਂ ਜੋ ਕੁਝ ਵੀ ਤੁਹਾਡੇ ਨਾਲ ਹੋਇਆ ਹੈ ਉਸ ਨੂੰ ਭੁੱਲ ਜਾਓ। ਇਹ ਕਹਿ ਕੇ ਆਪਣੇ ਚਿਹਰੇ ਉੱਤੇ ਆਉਣ ਵਾਲੀ ਮੁਸਕਰਾਹਟ ਨੂੰ ਵੀ ਛੁਪਾਉਣ ਦੀ ਕੋਸ਼ਿਸ਼ ਕੀਤੀ ਸੀ, ਪਰ ਉਸ ਦਾ ਕਮੀਨਾਪਣ ਤਾਂ ਉਸਦੇ ਚਿਹਰੇ ਤੇ ਸਾਫ਼ ਦਿਖਾਈ ਦੇ ਰਿਹਾ ਸੀ। ਮੇਰੀ ਮਾਂ ਇਹ ਸੁਣ ਕੇ ਡਰ ਗਈ, ਕਹਿਣ ਲੱਗੀ, ਅਸੀਂ ਕੋਈ ਕੇਸ ਨਹੀਂ ਕਰਵਾਉਣਾ ਇੰਸਪੈਕਟਰ ਸਾਹਿਬ, ਅਸੀਂ ਕੋਈ ਕੇਸ ਨਹੀਂ ਕਰਵਾਉਣਾ। ਉਸ ਸਮੇਂ ਮੈਂ ਚੁੱਪ ਹੋ ਗਈ। ਮੇਰੀ ਮਾਂ ਬਸ ਰੋ ਰਹੀ ਸੀ। ਜੋ ਕੁਝ ਵੀ ਮੇਰੇ ਨਾਲ ਹੋਇਆ ਸੀ ਮੈਂ ਉਸ ਨੂੰ ਭੁੱਲ ਨਹੀਂ ਸਕਦੀ ਸੀ। ਰਾਤ ਨੂੰ ਸੌਂਦੇ ਹੋਏ ਮੈਂ ਚੀਕਾਂ ਮਾਰਨ ਲੱਗਦੀ, ਰੋਣ ਲੱਗਦੀ ਤਾਂ ਮੇਰੀ ਮਾਂ ਉੱਠ ਜਾਂਦੀ। ਮੈਂ ਬਿਲਕੁਲ ਪਾਗਲ ਹੋ ਗਈ ਸੀ। 2 ਮਹੀਨੇ ਤੱਕ ਤਾਂ ਮੈਨੂੰ ਕੋਈ ਹੋਸ਼ ਹੀ ਨਹੀਂ ਸੀ। ਫਿਰ ਹੌਲੀ-ਹੌਲੀ ਮੈਂ ਆਪਣੀ ਜ਼ਿੰਦਗੀ ਵਿੱਚ ਦੁਬਾਰਾ ਵਾਪਸ ਆਉਣ ਲੱਗੀ ਸੀ। ਜ਼ਿੰਦਗੀ ਕੀ ਸੀ, ਮੌਤ ਤੋਂ ਵੱਧ ਕੇ ਸੀ, ਕਿਉਂਕਿ ਸਾਰੇ ਮੁਹੱਲੇ ਨੂੰ ਪਤਾ ਲੱਗ ਗਿਆ ਸੀ ਕਿ ਮੇਰੇ ਨਾਲ ਕੀ ਹੋਇਆ ਹੈ। ਮੁਹੱਲੇ ਨੂੰ ਤਾਂ ਕੀ ਸਾਰੇ ਲੋਕਾਂ ਨੂੰ ਹੀ ਪਤਾ ਸੀ, ਪਰ ਸਾਰੇ ਲੋਕ ਚੁੱਪਚਾਪ ਤਮਾਸ਼ਾ ਦੇਖ ਰਹੇ ਸਨ। ਮੈਨੂੰ ਸਕੂਲ ਦੀ ਨੌਕਰੀ ਤੋਂ ਵੀ ਕੱਢ ਦਿੱਤਾ ਗਿਆ ਸੀ। ਜਦੋਂ ਮੈਂ ਮੁਹੱਲੇ ਵਿੱਚ ਦੀ ਲੰਘਦੀ ਤਾਂ ਸਾਰੇ ਬੰਦੇ ਤੇ ਬੁੜੀਆਂ ਮੈਨੂੰ ਦੇਖ ਕੇ ਗੱਲਾਂ ਕਰਨ ਲੱਗਦੇ, ਮੈਨੂੰ ਨਫ਼ਰਤ ਨਾਲ ਦੇਖਣ ਲੱਗਦੇ, ਜਿਵੇਂ ਕਿ ਮੇਰਾ ਹੀ ਦੋਸ਼ ਹੋਵੇ। ਹਾਲਾਂਕਿ ਮੈਂ ਤਾਂ ਬੇਕਸੂਰ ਸੀ। ਮੈਂ ਜਾਣਦੀ ਸੀ ਕਿ ਕੋਈ ਵੀ ਬੰਦਾ ਹੁਣ ਮੇਰੇ ਨਾਲ ਵਿਆਹ ਨਹੀਂ ਕਰੇਗਾ, ਕਿਉਂਕਿ ਪੂਰਾ ਮੁਹੱਲਾ ਮੇਰੇ ਬਾਰੇ ਵਿੱਚ ਜਾਣਦਾ ਸੀ। ਮੇਰੀ ਮਾਂ ਕਹਿਣ ਲੱਗੀ ਕਿ ਅਸੀਂ ਇਹ ਘਰ ਅਤੇ ਤੇਰੇ ਪਾਪਾ ਦੀਆਂ ਦੁਕਾਨਾਂ ਵੇਚ ਕੇ ਦੂਜੇ ਸ਼ਹਿਰ ਦੇ ਵਿੱਚ ਚਲੇ ਜਾਂਦੇ ਹਾਂ। ਮੈਂ ਕਿਹਾ ਕਿ ਮੈਂ ਇਹ ਜਗ੍ਹਾ ਛੱਡ ਕੇ ਕਿਉਂ ਜਾਵਾਂ? ਤੁਹਾਨੂੰ ਲੱਗਦਾ ਹੈ ਕਿ ਮੇਰਾ ਕਸੂਰ ਸੀ? ਮੇਰੀ ਮਾਂ ਰੋਣ ਲੱਗੀ ਤੇ ਕਹਿਣ ਲੱਗੀ ਕਿ ਮੈਂ ਜਾਣਦੀ ਹਾਂ ਕਿ ਤੁਹਾਡਾ ਕੋਈ ਕਸੂਰ ਨਹੀਂ ਸੀ, ਪਰ ਜਿਸ ਸਮਾਜ ਦੇ ਵਿੱਚ ਅਸੀਂ ਰਹਿੰਦੇ ਹਾਂ ਉਸ ਸਮਾਜ ਵਿੱਚ ਔਰਤ ਨੂੰ ਹੀ ਕਸੂਰਵਾਰ ਠਹਿਰਾਇਆ ਜਾਂਦਾ ਹੈ। ਉਹਨਾਂ ਮੁੰਡਿਆਂ ਦਾ ਤਾਂ ਕੋਈ ਕੁਝ ਨਹੀਂ ਕਰੇਗਾ, ਪਰ ਅਸੀਂ ਬਿਨਾਂ ਮੌਤ ਦੇ ਮਾਰੇ ਗਏ ਹਾਂ। ਹੋ ਸਕਦਾ ਹੈ ਜੇਕਰ ਅਸੀਂ ਸ਼ਹਿਰ ਬਦਲ ਲਈਏ ਤਾਂ ਤੁਹਾਡਾ ਰਿਸ਼ਤਾ ਵੀ ਹੋ ਜਾਵੇ, ਤੁਹਾਡਾ ਵਿਆਹ ਹੋ ਜਾਵੇ ਤੇ ਤੁਹਾਡਾ ਘਰ ਵਸ ਜਾਵੇ। ਮੈਂ ਕਿਹਾ ਕਿ ਜੇਕਰ ਵਿਆਹ ਤੋਂ ਬਾਅਦ ਮੇਰੇ ਪਤੀ ਨੂੰ ਇਸ ਚੀਜ਼ ਦਾ ਪਤਾ ਲੱਗ ਗਿਆ ਤਾਂ ਫਿਰ ਕੀ ਹੋਵੇਗਾ? ਤੁਸੀਂ ਇਹ ਸੋਚਿਆ ਹੈ ਕਿ ਇਹ ਸੋਚ ਕੇ ਮੇਰੀ ਮਾਂ ਫਿਰ ਤੋਂ ਰੋਣ ਲੱਗੀ, ਕਹਿਣ ਲੱਗੀ, ਤੇਰੇ ਦੋਨੇ ਛੋਟੇ ਭਰਾ ਵੀ ਮੁਹੱਲੇ ਵਿੱਚ ਜਾਣ ਤੋਂ ਡਰਦੇ ਹਨ, ਲੋਕ ਉਹਨਾਂ ਤੋਂ ਅਜੀਬ ਸਵਾਲ ਪੁੱਛਦੇ ਹਨ। ਮੈਂ ਹੀ ਸਮਝ ਸਕਦੀ ਸੀ ਕਿ ਮੈਂ ਇਸ ਸਮੇਂ ਕਿਸ ਤਕਲੀਫ ਦੇ ਵਿੱਚੋਂ ਗੁਜ਼ਰ ਰਹੀ ਸੀ।
ਅਤੇ ਮੇਰੇ ਭਰਾ ਕਿਸ ਤਕਲੀਫ ਦੇ ਵਿੱਚ ਸਨ ਤੇ ਮੇਰੀ ਮਾਂ ਵੀ ਕਿਸ ਤਕਲੀਫ ਦੇ ਵਿੱਚ। ਪਰ ਮੈਂ ਹਿੰਮਤ ਨਹੀਂ ਹਾਰੀ। ਮੇਰੇ ਨਾਲ ਕੋਈ ਵੀ ਨਹੀਂ ਸੀ, ਪਰ ਮੇਰੇ ਅੰਦਰ ਉਹਨਾਂ ਮੁੰਡਿਆਂ ਤੋਂ ਬਦਲਾ ਲੈਣ ਦੀ ਭਾਵਨਾ ਭੜਕ ਉੱਠੀ ਸੀ। ਮੈਂ ਆਪਣੇ ਨਾਲ ਹੋਏ ਇਸ ਜ਼ੁਲਮ ਨੂੰ ਭੁਲਾ ਨਹੀਂ ਸਕਦੀ ਸੀ। ਮੈਂ ਆਪਣੇ ਪਾਪਾ ਦੀਆਂ ਦੁਕਾਨਾਂ ਵੇਚ ਦਿੱਤੀਆਂ, ਜਿਸ ਦਾ ਕਿਰਾਇਆ ਸਾਨੂੰ ਆਉਂਦਾ ਸੀ ਤੇ ਘਰ ਦਾ ਗੁਜ਼ਾਰਾ ਚੱਲ ਰਿਹਾ ਸੀ। ਮੇਰੀ ਮਾਂ ਸਿਲਾਈ ਕਰਦੀ ਸੀ ਅਤੇ ਕੁਝ ਮੈਂ ਟਿਊਸ਼ਨ ਅਤੇ ਸਕੂਲ ਦੇ ਵਿੱਚ ਪੜ੍ਹਾਉਂਦੀ ਸੀ। ਦੁਕਾਨਾਂ ਨੂੰ ਵੇਚ ਕੇ ਮੈਂ ਪੈਸੇ ਮਾਂ ਨੂੰ ਦੇ ਦਿੱਤੇ ਅਤੇ ਖੁਦ ਪੁਲਿਸ ਟ੍ਰੇਨਿੰਗ ਦੇ ਲਈ ਚਲੀ ਗਈ। ਟ੍ਰੇਨਿੰਗ ਦੇ ਵਿੱਚ ਜਦੋਂ ਕੋਈ ਮੁਸੀਬਤ ਆਉਂਦੀ ਤਾਂ ਮੈਂ ਸੋਚਦੀ ਕਿ ਉਹੀ ਚਾਰੋਂ ਲੜਕੇ ਮੇਰੇ ਸਾਹਮਣੇ ਹਨ ਅਤੇ ਮੈਂ ਕਦੇ ਵੀ ਹਾਰ ਨਹੀਂ ਮੰਨਦੀ ਸੀ। ਆਪਣੇ ਆਪ ਨੂੰ ਪੱਥਰ ਦਾ ਬਣਾ ਲਿਆ ਸੀ। ਮੇਰੇ ਸਰੀਰ ਉੱਤੇ ਕਿਸੇ ਵੀ ਤਰ੍ਹਾਂ ਦੀ ਤਕਲੀਫ ਅਸਰ ਨਹੀਂ ਕਰਦੀ ਸੀ। ਟ੍ਰੇਨਿੰਗ ਤੋਂ ਬਾਅਦ ਜਦੋਂ ਮੈਂ ਡਿਊਟੀ ਜੁਆਇਨ ਕੀਤੀ ਤਾਂ ਮੈਂ ਇੱਕ ਚੰਗੇ ਅਹੁਦੇ ਤੇ ਸੀ। 2 ਸਾਲ ਦੀ ਚੰਗੀ ਮਿਹਨਤ ਤੋਂ ਬਾਅਦ ਮੈਂ ਇੱਕ ਵਧੀਆ ਪੋਸਟ ਤੇ ਪਹੁੰਚ ਗਈ ਸੀ। ਕੋਈ ਵੀ ਕੇਸ ਜਦੋਂ ਮੇਰੇ ਹੱਥ ਵਿੱਚ ਆਉਂਦਾ ਤਾਂ ਮੈਂ ਉਸ ਨੂੰ ਪੂਰਾ ਕਰਨ ਤੱਕ ਸਾਹ ਨਹੀਂ ਲੈਂਦੀ ਸੀ। ਮੇਰੇ ਅਫਸਰ ਮੇਰੇ ਤੋਂ ਬਹੁਤ ਖੁਸ਼ ਸਨ। ਇੱਕ ਵਾਰ ਮੈਨੂੰ ਇੱਕ ਰੇਪ ਕੇਸ ਦੇ ਲਈ ਭੇਜਿਆ ਗਿਆ। ਕਾਲਜ ਦੀ ਇੱਕ ਲੜਕੀ ਦੇ ਨਾਲ ਤਿੰਨ ਲੜਕਿਆਂ ਨੇ ਰੇਪ ਕੀਤਾ ਸੀ। ਮੈਂ ਜਲਦੀ ਨਾਲ ਹਸਪਤਾਲ ਦੇ ਵਿੱਚ ਗਈ। ਉਸ ਕੁੜੀ ਦੇ ਕੋਲ ਪਹੁੰਚ ਗਈ। ਉਸ ਦੀ ਹਾਲਤ ਦੇਖ ਕੇ ਮੈਨੂੰ ਆਪਣਾ ਆਪ ਯਾਦ ਆਉਣ ਲੱਗਿਆ। ਉਹ ਬਹੁਤ ਜ਼ਿਆਦਾ ਰੋ ਰਹੀ ਸੀ। ਉਸ ਦੀ ਮਾਂ ਤੇ ਉਸ ਦਾ ਪਿਓ ਬੇਬਸੀ ਦੇ ਨਾਲ ਹੰਝੂ ਬਹਾ ਰਹੇ ਸਨ। ਪੁਲਿਸ ਇੰਸਪੈਕਟਰ ਉਸ ਨੂੰ ਉਸੇ ਤਰ੍ਹਾਂ ਹੀ ਡਰਾ ਧਮਕਾ ਰਿਹਾ ਸੀ ਜਿਵੇਂ ਕਿ ਕਦੇ ਮੈਨੂੰ ਡਰਾਇਆ ਗਿਆ ਸੀ। ਉਹ ਕਹਿ ਰਿਹਾ ਸੀ ਕਿ ਉਹਨਾਂ ਲੜਕਿਆਂ ਦੇ ਮਾਂ-ਬਾਪ ਬਹੁਤ ਅਮੀਰ ਹਨ, ਇਸ ਕਰਕੇ ਜੇ ਉਹਨਾਂ ਤੇ ਕੇਸ ਕਰਨਾ ਹੈ ਤਾਂ ਚੰਗੀ ਤਰ੍ਹਾਂ ਸੋਚ ਸਮਝ ਲਓ, ਕਿਉਂਕਿ ਹੁਣ ਤੱਕ ਕੋਈ ਵੀ ਉਹਨਾਂ ਮੁੰਡਿਆਂ ਨੂੰ ਗ੍ਰਿਫਤਾਰ ਨਹੀਂ ਕਰ ਸਕਿਆ। ਇੰਸਪੈਕਟਰ ਦੇ ਕੋਲ ਆ ਕੇ ਮੈਂ ਖੜ੍ਹੀ ਹੋ ਗਈ ਤੇ ਜ਼ੋਰ ਨਾਲ ਉਸ ਦੇ ਮੋਢੇ ਤੇ ਹੱਥ ਮਾਰਿਆ। ਉਸ ਨੇ ਮੁੜ ਕੇ ਮੈਨੂੰ ਦੇਖਿਆ ਤਾਂ ਜਲਦੀ ਨਾਲ ਮੈਨੂੰ ਸਲੂਟ ਮਾਰਿਆ, ਕਿਉਂਕਿ ਉਹ ਮੇਰੇ ਤੋਂ ਜੂਨੀਅਰ ਸੀ। ਮੈਂ ਕਿਹਾ, ਤੁਹਾਨੂੰ ਇੱਥੇ ਇਸ ਲਈ ਭੇਜਿਆ ਗਿਆ ਹੈ, ਤੁਸੀਂ ਇਹਨਾਂ ਨੂੰ ਡਰਾਓ ਅਤੇ ਪਰੇਸ਼ਾਨ ਕਰੋ ਤਾਂ ਕਿ ਮੁਜਰਮ ਸ਼ਰੇਆਮ ਬਚ ਜਾਣ। ਤਾਂ ਉਹ ਕਹਿਣ ਲੱਗਿਆ, ਮੈਡਮ ਜੀ, ਤੁਹਾਨੂੰ ਨਹੀਂ ਪਤਾ, ਇਹਨਾਂ ਲੜਕਿਆਂ ਦੀ ਸਿਆਸਤ ਦੇ ਵਿੱਚ ਬਹੁਤ ਪਹੁੰਚ ਹੈ। ਮੈਂ ਕਿਹਾ, ਤੁਸੀਂ ਮੈਨੂੰ ਕਾਨੂੰਨ ਨਾ ਸਿਖਾਓ, FIR ਲਿਖੋ। ਮੈਂ ਉਸ ਲੜਕੀ ਨੂੰ ਕਿਹਾ ਕਿ ਮੈਂ ਤੁਹਾਨੂੰ ਇਨਸਾਫ ਦਿਵਾਵਾਂਗੀ, ਪਰ ਤੁਸੀਂ ਮੈਨੂੰ ਉਹਨਾਂ ਮੁੰਡਿਆਂ ਦਾ ਹੁਲੀਆ ਦੱਸੋ, ਮੈਨੂੰ ਦੱਸੋ ਕਿ ਉਹ ਕੌਣ ਹਨ। ਉਸ ਲੜਕੀ ਨੇ ਡਰਦੇ ਡਰਦੇ ਮੈਨੂੰ ਸਾਰੀ ਗੱਲ ਦੱਸ ਦਿੱਤੀ। ਉਸਦੇ ਮਾਂ-ਬਾਪ ਵਾਰੀ-ਵਾਰੀ ਇਹੀ ਕਹਿੰਦੇ ਰਹੇ ਕਿ ਅਸੀਂ ਕੋਈ ਕੇਸ ਨਹੀਂ ਕਰਨਾ, ਪਰ ਮੈਂ ਉਹਨਾਂ ਨਾਲ ਵਾਅਦਾ ਕੀਤਾ ਕਿ ਮੈਂ ਤੁਹਾਡੀ ਬੇਟੀ ਦੇ ਨਾਲ ਹੋਈ ਨਾ ਇਨਸਾਫੀ ਦਾ ਪੂਰਾ ਪੂਰਾ ਇਨਸਾਫ ਦਿਵਾਵਾਂਗੀ। ਜਦੋਂ ਮੈਂ ਇਨਵੈਸਟੀਗੇਸ਼ਨ ਸ਼ੁਰੂ ਕੀਤੀ ਤਾਂ ਇਹ ਉਹੀ ਤਿੰਨ ਲੜਕੇ ਸਨ ਜਿਨ੍ਹਾਂ ਨੇ ਕੁਝ ਸਾਲ ਪਹਿਲਾਂ ਮੇਰੇ ਨਾਲ ਇਹ ਸਭ ਕੀਤਾ ਸੀ। ਉਸ ਸਮੇਂ ਉਹ 20-21 ਸਾਲ ਦੇ ਲੜਕੇ ਸਨ ਅਤੇ ਹੁਣ ਇਸ ਗੱਲ ਨੂੰ 7 ਸਾਲ ਬੀਤ ਗਏ ਸਨ ਅਤੇ ਉਹਨਾਂ ਮੁੰਡਿਆਂ ਨੂੰ ਦੇਖ ਕੇ ਮੇਰੇ ਰਗਾਂ ਦੇ ਵਿੱਚ ਖੂਨ ਫਿਰ ਤੇਜ਼ੀ ਨਾਲ ਵਹਿਣ ਲੱਗਿਆ। ਮੈਂ ਉਹਨਾਂ ਤਿੰਨਾਂ ਦੇ ਖਿਲਾਫ ਅਰੈਸਟ ਵਾਰੰਟ ਕੱਢਿਆ ਅਤੇ ਉਹਨਾਂ ਨੂੰ ਗ੍ਰਿਫਤਾਰ ਕੀਤਾ। ਉਹਨਾਂ ਦੇ ਵਿੱਚੋਂ ਇੱਕ ਦਾ ਪਿਓ ਬਹੁਤ ਵੱਡਾ ਵਕੀਲ ਸੀ, ਦੂਜੇ ਦਾ ਬਹੁਤ ਵੱਡਾ ਬਿਜ਼ਨਸਮੈਨ ਅਤੇ ਤੀਸਰੇ ਦਾ ਇੱਕ ਸਿਆਸਤਦਾਨ ਸੀ। ਜਦੋਂ ਮੈਂ ਉਹਨਾਂ ਨੂੰ ਹੱਥਕੜੀ ਲਗਾ ਕੇ ਪੁਲਿਸ ਸਟੇਸ਼ਨ ਦੇ ਵਿੱਚ ਲੈ ਕੇ ਜਾਣ ਲੱਗੀ ਤਾਂ ਉਹਨਾਂ ਦੇ ਪਿਓ ਕਹਿਣ ਲੱਗੇ, ਤੁਹਾਨੂੰ ਬਹੁਤ ਪਛਤਾਉਣਾ ਪਊਗਾ, ਮੈਂ ਤੁਹਾਡਾ ਟ੍ਰਾਂਸਫਰ ਕਰਵਾ ਦੇਵਾਂਗਾ। ਦੂਜਾ ਕਹਿਣ ਲੱਗਿਆ ਕਿ ਤੁਹਾਡੀ ਨੌਕਰੀ ਤੋਂ ਛੁੱਟੀ ਕਰਵਾ ਦਿਆਂਗਾ ਅਤੇ ਤੀਸਰਾ ਵੀ ਕੁਝ ਇਸ ਤਰ੍ਹਾਂ ਦਾ ਹੀ ਕਹਿ ਰਿਹਾ ਸੀ। ਪਰ ਮੈਂ ਕਿਹਾ ਕਿ ਕਾਨੂੰਨ ਸਭ ਦੇ ਲਈ ਬਰਾਬਰ ਹੈ, ਜਾਓ, ਜਾ ਕੇ ਅਦਾਲਤ ਦੇ ਵਿੱਚ ਗੱਲ ਕਰੋ। ਤੁਸੀਂ ਵੀ ਇੱਥੇ ਹੀ ਹੋ ਤੇ ਮੈਂ ਵੀ ਇੱਥੇ ਹੀ, ਦੇਖਦੇ ਹਾਂ ਕਿ ਇਸ ਵਾਰ ਜਿੱਤ ਕਿਸ ਦੀ ਹੁੰਦੀ ਹੈ। ਮੇਰੇ ਦਿਲ ਦੇ ਵਿੱਚੋਂ ਹੁਣ ਡਰ ਖਤਮ ਹੋ ਚੁੱਕਿਆ ਸੀ। ਮੈਂ ਹੁਣ ਕੋਈ ਕਮਜ਼ੋਰ ਜਿਹੀ ਕੁੜੀ ਨਹੀਂ ਸੀ, ਬਲਕਿ ਮੈਂ ਆਪਣੀ ਕਮਜ਼ੋਰੀ ਨੂੰ ਖਤਮ ਕਰਕੇ ਇਸ ਨੂੰ ਤਾਕਤ ਦੇ ਵਿੱਚ ਬਦਲ ਲਿਆ। ਮੈਂ ਤਿੰਨਾਂ ਲੜਕਿਆਂ ਨੂੰ ਫੜ ਕੇ ਜੇਲ੍ਹ ਦੇ ਵਿੱਚ ਸੁੱਟ ਦਿੱਤਾ ਸੀ। ਉਹਨਾਂ ਦੇ ਖਿਲਾਫ FIR ਕੱਟ ਦਿੱਤੀ ਗਈ ਸੀ। ਇਸ ਕਰਕੇ ਬਿਨਾਂ ਅਦਾਲਤ ਦੇ ਧੱਕੇ ਖਾਧੇ ਉਹ ਲੜਕੇ ਜੇਲ੍ਹ ਤੋਂ ਬਾਹਰ ਨਹੀਂ ਜਾ ਸਕਦੇ ਸਨ। ਮੈਂ ਆਪਣੇ ਅਫਸਰ ਨੂੰ ਕਿਹਾ ਕਿ ਮੈਂ ਇਹਨਾਂ ਨੂੰ ਰਿਮਾਂਡ ਦੇ ਵਿੱਚ ਲੈਣਾ ਚਾਹੁੰਦੀ ਹਾਂ। ਅਫਸਰ ਮੇਰੀ ਗੱਲ ਸੁਣ ਕੇ ਹੈਰਾਨ ਹੋ ਗਿਆ ਸੀ। ਕਹਿਣ ਲੱਗਾ, ਦੇਖੋ, ਸਾਨੂੰ ਉੱਪਰ ਤੋਂ ਫੋਨ ਆ ਰਹੇ ਹਨ, ਅਸੀਂ ਸ਼ਾਇਦ ਇਹਨਾਂ ਨੂੰ ਜ਼ਿਆਦਾ ਸਮਾਂ ਜੇਲ੍ਹ ਦੇ ਵਿੱਚ ਨਹੀਂ ਰੱਖ ਸਕਦੇ। ਮੈਂ ਕਿਹਾ ਕਿ ਸਾਡੇ ਪੁਲਿਸ ਵਾਲਿਆਂ ਦੀ ਇਹੀ ਸਮੱਸਿਆ ਹੈ ਕਿ ਅਸੀਂ ਬਹੁਤ ਭੱਜ ਦੌੜ ਕਰਕੇ, ਬਹੁਤ ਮਿਹਨਤ ਕਰਕੇ ਲੋਕਾਂ ਨੂੰ ਇਨਸਾਫ ਦਿਵਾਉਣਾ ਚਾਹੁੰਦੇ ਹਾਂ ਅਤੇ ਇਹ ਉੱਪਰ ਦੇ ਫੋਨ ਆ ਕੇ ਸਾਡੀ ਸਾਰੀ ਮਿਹਨਤ ਤੇ ਪਾਣੀ ਫੇਰ ਦਿੰਦੇ ਹਨ। ਉਹ ਕਹਿਣ ਲੱਗੇ, ਦੇਖੋ, ਤੁਹਾਡਾ ਕੰਮ ਸੀ ਇਹਨਾਂ ਨੂੰ ਗ੍ਰਿਫਤਾਰ ਕਰਨਾ, ਉਹ ਤੁਸੀਂ ਕਰ ਦਿੱਤਾ ਹੈ। ਕੱਲ੍ਹ ਹੀ ਇਹਨਾਂ ਨੂੰ ਵੱਡੀ ਜੇਲ੍ਹ ਦੇ ਵਿੱਚ ਭੇਜਣ ਤੋਂ ਬਾਅਦ ਤੁਹਾਡੀ ਡਿਊਟੀ ਖਤਮ ਹੋ ਜਾਵੇਗੀ। ਮੈਂ ਕਿਹਾ, ਠੀਕ ਹੈ। ਅਗਲੇ ਦਿਨ ਉਹਨਾਂ ਤਿੰਨਾਂ ਮੁਜਰਮਾਂ ਨੂੰ ਵੱਡੀ ਪੁਲਿਸ ਵੈਨ ਦੇ ਵਿੱਚ ਬਿਠਾਇਆ ਗਿਆ ਅਤੇ ਉਹਨਾਂ ਦੇ ਨਾਲ ਦੋ ਪੁਲਿਸ ਵਾਲਿਆਂ ਨੂੰ ਵੀ ਬਿਠਾਇਆ ਗਿਆ। ਅੱਗੇ ਦੀ ਫਰੰਟ ਸੀਟ ਉੱਤੇ ਮੈਂ ਬੈਠੀ ਸੀ ਤੇ ਮੇਰੇ ਨਾਲ ਇੱਕ ਪੁਲਿਸ ਵਾਲਾ ਵੀ ਸੀ ਜੋ ਜੀਪ ਚਲਾ ਰਿਹਾ ਸੀ। ਜਿਸ ਜੇਲ੍ਹ ਦੇ ਵਿੱਚ ਅਸੀਂ ਇਹਨਾਂ ਨੂੰ ਸ਼ਿਫਟ ਕਰਨਾ ਸੀ, ਉਹ ਇੱਥੋਂ ਕਾਫੀ ਦੂਰ ਸੀ। ਲਗਭਗ 2 ਘੰਟਿਆਂ ਦਾ ਸਫ਼ਰ ਸੀ ਅਤੇ ਵਿੱਚ ਵਿਚਾਲੇ ਇੱਕ ਸੁੰਨਸਾਨ ਰਸਤਾ ਵੀ ਪੈਂਦਾ ਸੀ। ਅਫਸਰ ਨੇ ਕਿਹਾ ਕਿ ਦੇਖੋ, ਇਹ ਭੱਜ ਨਾ ਸਕਣ। ਮੈਂ ਕਿਹਾ, ਤੁਸੀਂ ਟੈਨਸ਼ਨ ਨਾ ਲਓ, ਜਿੰਨਾ ਸਮਾਂ ਇਹ ਲੜਕੇ ਮੇਰੇ ਅੰਡਰ ਹਨ, ਸਵਾਲ ਹੀ ਪੈਦਾ ਨਹੀਂ ਹੁੰਦਾ ਕਿ ਭੱਜ ਜਾਣ। ਮੇਰੇ ਅਫਸਰ ਨੇ ਮੈਨੂੰ ਵੈਲ ਡਨ ਕਿਹਾ ਤੇ ਕਿਹਾ ਕਿ ਮੈਨੂੰ ਤੁਹਾਡੇ ਤੇ ਪੂਰਾ ਭਰੋਸਾ ਹੈ। ਮੈਂ ਉਸ ਜੀਪ ਦੀ ਫਰੰਟ ਸੀਟ ਤੇ ਬੈਠ ਗਈ। ਸੁੰਨਸਾਨ ਰਸਤਾ ਜਦੋਂ ਸ਼ੁਰੂ ਹੋਇਆ ਤਾਂ ਅੰਧੇਰਾ ਹੋਣ ਲੱਗਿਆ ਸੀ। ਮੈਂ ਜਾਣਦੀ ਸੀ ਕਿ ਇਹਨਾਂ ਦੇ ਪਿਓਆਂ ਨੇ ਇਹਨਾਂ ਨੂੰ ਬਚਾਉਣ ਦੇ ਲਈ ਕੋਈ ਨਾ ਕੋਈ ਇੰਤਜ਼ਾਮ ਕੀਤਾ ਹੋਵੇਗਾ, ਜੋ ਅੰਨ੍ਹੇਵਾਹ ਫਾਇਰਿੰਗ ਕਰਨਗੇ ਤੇ ਸਾਨੂੰ ਮਾਰ ਦੇਣਗੇ। ਇਸ ਤੋਂ ਪਹਿਲਾਂ ਕਿ ਉਹ ਆਪਣੀ ਚਾਲ ਚੱਲਦੇ, ਮੈਂ ਆਪਣੇ ਨਾਲ ਬੈਠੇ ਪੁਲਿਸ ਡਰਾਈਵਰ ਨੂੰ ਕਿਹਾ ਕਿ ਗੱਡੀ ਰੋਕੋ। ਉਹ ਮੈਨੂੰ ਦੇਖ ਕੇ ਹੈਰਾਨ ਹੋਇਆ ਤੇ ਕਹਿਣ ਲੱਗਿਆ ਕਿ ਕਿਉਂ ਮੈਡਮ ਜੀ? ਮੈਂ ਉਸ ਨੂੰ ਕਿਹਾ ਕਿ ਮੈਂ ਤੁਹਾਨੂੰ ਕਿਹਾ ਹੈ ਕਿ ਗੱਡੀ ਇੱਥੇ ਹੀ ਰੋਕੋ ਤਾਂ ਗੱਡੀ ਇੱਥੇ ਹੀ ਰੋਕ ਦਿਓ। ਮੈਂ ਗੱਡੀ ਤੋਂ ਹੇਠਾਂ ਉਤਰੀ ਅਤੇ ਪਿਛਲੀ ਸੀਟ ਦੇ ਦਰਵਾਜ਼ੇ ਨੂੰ ਖੋਲ੍ਹ ਦਿੱਤਾ। ਦੋਵੇਂ ਪੁਲਿਸ ਵਾਲੇ ਮੈਨੂੰ ਦੇਖਣ ਲੱਗੇ ਤੇ ਬੋਲੇ, ਮੈਡਮ ਜੀ, ਕਿ ਤੁਸੀਂ ਗੱਡੀ ਇੱਥੇ ਕਿਉਂ ਖੜ੍ਹੀ ਕਰ ਦਿੱਤੀ? ਮੈਂ ਉਹਨਾਂ ਨੂੰ ਕਿਹਾ ਕਿ ਮੈਨੂੰ ਉੱਪਰੋਂ ਆਰਡਰ ਆਇਆ ਹੈ। ਮੈਂ ਕਿਹਾ ਕਿ ਇਹਨਾਂ ਦੀਆਂ ਹੱਥ ਕੜੀਆਂ ਖੋਲ੍ਹ ਦਿਓ। ਇਹ ਸੁਣ ਕੇ ਉਹ ਪੁਲਿਸ ਵਾਲੇ ਹੱਥ ਕੜੀਆਂ ਖੋਲ੍ਹਣ ਲੱਗੇ। ਉਹ ਤਿੰਨੋਂ ਮੁੰਡੇ ਬਹੁਤ ਹੀ ਖੁਸ਼ ਨਜ਼ਰ ਆ ਰਹੇ ਸਨ ਕਿ ਉਹਨਾਂ ਦੇ ਪਿਓ ਨੇ ਉਹਨਾਂ ਲਈ ਫੋਨ ਕੀਤਾ ਹੈ। ਉਹ ਸੋਚਣ ਲੱਗੇ ਕਿ ਹੁਣ ਉਹ ਇੱਥੋਂ ਫਰਾਰ ਹੋ ਜਾਣਗੇ। ਜਿਵੇਂ ਉਹ ਗੱਡੀ ਤੋਂ ਹੇਠਾਂ ਉਤਰੇ, ਮੈਂ ਕਿਹਾ, ਭੱਜੋ ਜਿੰਨਾ ਭੱਜ ਸਕਦੇ ਹੋ ਭੱਜੋ, ਜੇਕਰ ਤੁਸੀਂ ਮੇਰੀ ਗੋਲੀ ਤੋਂ ਬਚ ਗਏ ਤਾਂ ਤੁਸੀਂ ਜਿੰਦਾ ਬਚ ਜਾਓਗੇ, ਨਹੀਂ ਤਾਂ ਤੁਸੀਂ ਇਨਕਾਊਂਟਰ ਦੇ ਵਿੱਚ ਮਾਰੇ ਜਾਓਗੇ। ਅਤੇ ਇਹ ਸੁਣ ਕੇ ਉਹਨਾਂ ਲੜਕਿਆਂ ਦਾ ਮੂੰਹ ਉੱਡ ਗਿਆ ਸੀ ਅਤੇ ਉਹ ਹੈਰਾਨੀ ਨਾਲ ਮੇਰੇ ਵੱਲ ਦੇਖਣ ਲੱਗੇ। ਮੈਂ ਕਿਹਾ ਕਿ ਇੰਨੇ ਹੈਰਾਨੀ ਨਾਲ ਮੈਨੂੰ ਨਾ ਦੇਖੋ, ਇਹ ਨਾ ਹੋਵੇ ਕਿ ਤੁਸੀਂ ਲੋਕ ਮੈਨੂੰ ਪਹਿਚਾਣ ਜਾਓ। ਮੈਂ ਨਹੀਂ ਚਾਹੁੰਦੀ ਕਿ ਮੈਂ ਤੁਹਾਨੂੰ ਆਪਣੀ ਪਹਿਚਾਣ ਕਰਾਵਾਂ, ਪਰ ਬਦਲਾ ਤਾਂ ਬਦਲਾ ਹੁੰਦਾ ਹੈ। ਇੱਕ ਵਾਰ ਤੁਸੀਂ ਲੋਕਾਂ ਨੇ ਮੇਰੇ ਨਾਲ ਵੀ ਉਹੀ ਕੰਮ ਕੀਤਾ ਸੀ ਜਿਸ ਦੇ ਵਿੱਚ ਮੇਰਾ ਕੋਈ ਦੋਸ਼ ਨਹੀਂ ਸੀ। ਉਹ ਕਹਿਣ ਲੱਗੇ, ਕੀ ਮਤਲਬ, ਅਸੀਂ ਸਮਝੇ ਨਹੀਂ। ਮੈਂ ਉਹਨਾਂ ਨੂੰ ਉਸ ਅਪਾਰਟਮੈਂਟ ਦਾ ਨਾਮ ਦੱਸਿਆ ਤੇ ਕਿਹਾ ਕਿ ਲਿਫਟ ਯਾਦ ਹੈ ਨਾ ਤੁਹਾਨੂੰ? ਇਹ ਸੁਣ ਕੇ ਉਹਨਾਂ ਤਿੰਨਾਂ ਦਾ ਰੰਗ ਉੱਡ ਗਿਆ ਅਤੇ ਮੈਂ ਫਿਰ ਉਹਨਾਂ ਨੂੰ ਬੋਲਣ ਦਾ ਮੌਕਾ ਨਹੀਂ ਦਿੱਤਾ ਅਤੇ ਮੈਂ ਕਿਹਾ, ਭੱਜੋ, ਅਤੇ ਉਹ ਭੱਜਣ ਲੱਗੇ। ਹਜੇ ਉਹ ਕੁਝ ਹੀ ਦੂਰ ਭੱਜੇ ਸਨ ਕਿ ਮੈਂ ਤਿੰਨਾਂ ਨੂੰ ਗੋਲੀਆਂ ਦੇ ਨਾਲ ਭੁੰਨ ਕੇ ਰੱਖ ਦਿੱਤਾ ਅਤੇ ਇੱਕ ਗੋਲੀ ਆਪਣੀ ਬਾਂਹ ਤੇ ਵੀ ਮਾਰ ਲਈ ਸੀ। ਇਹ ਦੇਖ ਕੇ ਉਹ ਤਿੰਨੋਂ ਪੁਲਿਸ ਵਾਲੇ ਹੈਰਾਨ ਹੋ ਗਏ, ਕਹਿਣ ਲੱਗੇ ਕਿ ਮੈਡਮ ਜੀ, ਇਹ ਤੁਸੀਂ ਕੀ ਕੀਤਾ? ਮੈਂ ਕਿਹਾ, ਕੁਝ ਨਹੀਂ, ਅਸੀਂ ਕਹਾਂਗੇ ਕਿ ਇਹਨਾਂ ਨੇ ਗੱਡੀ ਰੁਕਵਾਈ ਸੀ ਅਤੇ ਭੱਜਣ ਦੀ ਕੋਸ਼ਿਸ਼ ਕਰ ਰਹੇ ਸਨ। ਉਹਨਾਂ ਕੋਲ ਪਹਿਲਾਂ ਤੋਂ ਹੀ ਹਥਿਆਰ ਮੌਜੂਦ ਸੀ ਜੋ ਕਿ ਉਹਨਾਂ ਦੇ ਪਿਓ ਨੇ ਉਹਨਾਂ ਨੂੰ ਜੇਲ੍ਹ ਦੇ ਵਿੱਚ ਭਿਜਵਾ ਦਿੱਤਾ ਸੀ। ਅਸੀਂ ਕਹਿ ਦਿਆਂਗੇ ਕਿ ਉਹਨਾਂ ਨੇ ਭੱਜਣ ਦੀ ਕੋਸ਼ਿਸ਼ ਕੀਤੀ ਅਤੇ ਮੇਰੇ ਉੱਤੇ ਗੋਲੀ ਚਲਾ ਦਿੱਤੀ ਅਤੇ ਇਹ ਇਨਕਾਊਂਟਰ ਦੇ ਵਿੱਚ ਮਾਰੇ ਗਏ। ਮੇਰੀ ਗੱਲ ਸੁਣ ਕੇ ਉਹ ਤਿੰਨੋਂ ਪੁਲਿਸ ਵਾਲੇ ਹੱਸਣ ਲੱਗ ਪਏ ਅਤੇ ਫਿਰ ਇਹੀ ਖਬਰ ਅਖਬਾਰ ਦੇ ਵਿੱਚ ਛਪ ਗਈ ਸੀ। ਉਹਨਾਂ ਦੇ ਪਿਓ ਇਹ ਗੱਲ ਸਮਝ ਗਏ ਸਨ, ਪਰ ਮੇਰੇ ਤੱਕ ਕੋਈ ਵੀ ਨਹੀਂ ਪਹੁੰਚ ਸਕਿਆ ਸੀ। ਪਰ ਅਜੇ ਵੀ ਮੈਨੂੰ ਚੌਥੇ ਲੜਕੇ ਦੀ ਭਾਲ ਸੀ ਜਿਸ ਨੂੰ ਮੈਂ ਥੱਪੜ ਮਾਰਿਆ ਸੀ। ਉਸ ਨੇ ਮੇਰੀ ਜ਼ਿੰਦਗੀ ਬਰਬਾਦ ਕਰ ਦਿੱਤੀ ਸੀ। ਮੈਂ ਚਾਹੁੰਦੀ ਸੀ ਕਿ ਮੈਂ ਉਸ ਤੋਂ ਵੀ ਬਦਲਾ ਲਵਾਂ। ਉਸ ਮੁੰਡੇ ਦੀ ਜਾਣਕਾਰੀ ਕਢਵਾਉਣ ਤੋਂ ਬਾਅਦ ਪਤਾ ਲੱਗਿਆ ਕਿ ਉਹ ਵੀ ਇੱਕ ਵੱਡੇ ਪਿਓ ਦਾ ਪੁੱਤਰ ਹੈ, ਪਰ ਇੱਕ ਲੱਤ ਤੋਂ ਅਪਾਹਿਜ ਹੋ ਗਿਆ ਹੈ। ਇਹ ਸੁਣ ਕੇ ਮੈਨੂੰ ਸਕੂਨ ਮਿਲਿਆ। ਉਸ ਤੋਂ ਤਾਂ ਬਦਲਾ ਮੇਰਾ ਪਰਮਾਤਮਾ ਲੈ ਚੁੱਕਿਆ ਸੀ। ਇੱਕ ਵਾਰ ਮੈਂ ਇੱਕ ਮੰਦਰ ਦੇ ਸਾਹਮਣੇ ਡਿਊਟੀ ਕਰਨ ਲਈ ਗਈ ਤਾਂ ਮੇਰੀ ਨਜ਼ਰ ਉਸੇ ਲੜਕੇ ਤੇ ਪਈ। ਆਪਣੀ ਵੀਲ ਚੇਅਰ ਤੇ ਬੈਠਾ ਗਰੀਬ ਲੋਕਾਂ ਨੂੰ ਕੁਝ ਵੰਡ ਰਿਹਾ ਸੀ। ਕੁਝ ਸਮੇਂ ਬਾਅਦ ਉਹ ਮੰਦਰ ਦੇ ਵਿੱਚ ਗਿਆ ਅਤੇ ਉੱਚੀ ਉੱਚੀ ਰੋਣ ਲੱਗਿਆ ਤੇ ਕਹਿਣ ਲੱਗਿਆ ਕਿ ਮੈਂ ਇੱਕ ਲੜਕੀ ਦੇ ਨਾਲ ਬਹੁਤ ਜ਼ਿਆਦਾ ਜ਼ੁਲਮ ਕੀਤਾ ਸੀ। ਮੈਂ ਪਹਿਲਾਂ ਕਦੇ ਵੀ ਕਿਸੇ ਕੁੜੀ ਨਾਲ ਇਸ ਤਰ੍ਹਾਂ ਨਹੀਂ ਕੀਤਾ ਸੀ, ਪਰ ਉਸਨੇ ਮੈਨੂੰ ਥੱਪੜ ਮਾਰਿਆ ਅਤੇ ਮੈਂ ਗੁੱਸੇ ਦੇ ਵਿੱਚ ਆ ਗਿਆ ਸੀ ਅਤੇ ਮੇਰੇ ਤਿੰਨੇ ਦੋਸਤਾਂ ਨੇ ਮੈਨੂੰ ਭੜਕਾ ਦਿੱਤਾ।
ਅਤੇ ਉਹਨਾਂ ਦੇ ਭੜਕਾਉਣ ਉੱਤੇ ਮੈਂ ਆਪਣੇ ਦੋਸਤਾਂ ਦੇ ਨਾਲ ਮਿਲ ਕੇ ਉਸ ਲੜਕੀ ਤੋਂ ਬੇਇੱਜ਼ਤੀ ਦਾ ਬਦਲਾ ਲਿਆ ਸੀ। ਮੈਂ ਉਸ ਦੇ ਨਾਲ ਬਹੁਤ ਗਲਤ ਕੀਤਾ ਸੀ ਅਤੇ ਉਸ ਤੋਂ ਕੁਝ ਦਿਨਾਂ ਬਾਅਦ ਹੀ ਮੈਂ ਇੱਕ ਹਾਦਸੇ ਦੇ ਵਿੱਚ ਅਪਾਹਿਜ ਹੋ ਗਿਆ। ਮੈਂ ਉਸ ਲੜਕੀ ਨੂੰ ਬਹੁਤ ਭਾਲਿਆ ਕਿ ਉਸ ਤੋਂ ਮਾਫੀ ਮੰਗ ਸਕਾਂ, ਕਿਉਂਕਿ ਮੈਂ ਸਮਝ ਸਕਦਾ ਹਾਂ ਕਿ ਉਹ ਕਿਸ ਤਕਲੀਫ ਤੋਂ ਗੁਜ਼ਰੀ ਹੋਵੇਗੀ ਅਤੇ ਪਿਛਲੇ 7 ਸਾਲਾਂ ਤੋਂ ਮੈਂ ਰੋ ਰੋ ਕੇ ਮਾਫੀ ਮੰਗ ਰਿਹਾ ਹਾਂ ਅਤੇ ਇਸ ਹਾਦਸੇ ਦੇ ਵਿੱਚ ਮੇਰਾ ਸਭ ਕੁਝ ਬਰਬਾਦ ਹੋ ਗਿਆ ਹੈ। ਮੈਂ ਰਾਤਾਂ ਨੂੰ ਸੌਂ ਨਹੀਂ ਸਕਦਾ। ਉਸ ਕੁੜੀ ਦੇ ਹੰਝੂ ਅਤੇ ਰੋਂਦਾ ਹੋਇਆ ਚਿਹਰਾ ਮੈਨੂੰ ਦਿਖਾਈ ਦੇਣ ਲੱਗਦਾ ਹੈ। ਉਸ ਦੀਆਂ ਬੇਵਸ ਅੱਖਾਂ ਨੇ ਮੇਰਾ ਚੈਨ, ਮੇਰਾ ਜਿਉਣਾ, ਮੇਰਾ ਸਭ ਕੁਝ ਹਰਾਮ ਕਰ ਦਿੱਤਾ ਹੈ। ਕਾਸ਼ ਕਿ ਉਹ ਮੈਨੂੰ ਮਾਫ ਕਰ ਦੇਵੇ ਤਾਂ ਮੇਰੇ ਲਈ ਮਰਨਾ ਆਸਾਨ ਹੋ ਜਾਵੇਗਾ। ਮੈਂ ਪਿੱਛੇ ਖੜੀ ਉਸ ਲੜਕੇ ਦੀਆਂ ਗੱਲਾਂ ਸੁਣ ਰਹੀ ਸੀ ਅਤੇ ਮੇਰੇ ਦਿਲ ਨੂੰ ਸਕੂਨ ਆ ਗਿਆ ਸੀ। ਮੈਂ ਇਸ ਅਸਮਾਨ ਦੇ ਵੱਲ ਦੇਖਿਆ ਅਤੇ ਮੁਸਕਰਾਉਣ ਲੱਗੀ ਕਿ ਇਸ ਤਰ੍ਹਾਂ ਦੇ ਆਦਮੀ ਦੀ ਇਹੀ ਸਜ਼ਾ ਹੋਣੀ ਚਾਹੀਦੀ ਸੀ ਕਿ ਇਹ ਪਲ-ਪਲ ਮਰਦਾ ਰਹੇ। ਮੈਨੂੰ ਉਸ ਆਦਮੀ ਦੀ ਹਾਲਤ ਤੇ ਥੋੜਾ ਜਿਹਾ ਵੀ ਤਰਸ ਨਹੀਂ ਆਇਆ ਸੀ, ਕਿਉਂਕਿ ਉਸ ਸਮੇਂ ਲਿਫਟ ਦੇ ਅੰਦਰ ਵੀ ਉਸ ਆਦਮੀ ਨੂੰ ਮੇਰੇ ਉੱਤੇ ਤਰਸ ਨਹੀਂ ਆਇਆ। ਪਰਮਾਤਮਾ ਸਭ ਕੁਝ ਦੇਖਦਾ ਹੈ ਅਤੇ ਉਹ ਕਿਸੇ ਉੱਤੇ ਕੀਤੇ ਹੋਏ ਜ਼ੁਲਮ ਦਾ ਬਦਲਾ ਬਹੁਤ ਚੰਗੀ ਤਰ੍ਹਾਂ ਲੈਂਦਾ ਹੈ, ਜੋ ਉਸਨੇ ਉਸ ਲੜਕੇ ਤੋਂ ਲੈ ਲਿਆ ਸੀ। ਦੋਸਤੋ, ਉਮੀਦ ਕਰਦੇ ਹਾਂ ਕਿ ਤੁਹਾਨੂੰ ਇਹ ਕਹਾਣੀ ਪਸੰਦ ਆਈ ਹੋਵੇਗੀ। ਜੇਕਰ ਤੁਹਾਨੂੰ ਇਹ ਕਹਾਣੀ ਪਸੰਦ ਆਈ ਤਾਂ ਵੀਡੀਓ ਨੂੰ ਲਾਈਕ ਕਰਿਓ। ਜੇਕਰ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਿਓ ਅਤੇ ਨੋਟੀਫਿਕੇਸ਼ਨ ਬੈਲ ਨੂੰ ਜ਼ਰੂਰ ਦਬਾਇਓ ਤਾਂ ਜੋ ਆਉਣ ਵਾਲੀ ਅਪਡੇਟ ਤੁਹਾਨੂੰ ਸਭ ਤੋਂ ਪਹਿਲਾਂ ਮਿਲ ਸਕੇ। ਧੰਨਵਾਦ।